ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਹੈ ਨਾ ਕਿ ਬੁੱਢੇ ਮਾਂ-ਪਿਓ ਨੂੰ ਘਰੋਂ ਕੱਢ ਦੇਣ ਵਾਲਾ ਪੁੱਤ ਇੱਕ ਦਿਨ ਦੁਨੀਆ ਦੀ ਭੀੜ ਵਿੱਚ ਖੁਦ ਹੀ ਗਵਾਚ ਜਾਂਦਾ ਹੈ ਤੇ ਇਨਸਾਫ ਦਾ ਤਰਾਜੂ ਦੇਰ ਨਾਲ ਸਹੀ ਪਰ ਪਲਟਦਾ ਜ਼ਰੂਰ ਹੈ। ਅੱਜ ਦੀ ਕਹਾਣੀ ਇੱਕ ਇਹੋ ਜਿਹੀ ਮਾਂ ਦੀ ਹੈ ਜਿਹਨੇ ਆਪਣੇ ਬੇਟੇ ਲਈ ਸਭ ਕੁਝ ਵੇਚ ਦਿੱਤਾ ਤੇ ਉਹ ਬੇਟਾ ਅਮੀਰੀ ਦੇ ਨਸ਼ੇ ਵਿੱਚ ਉਸੇ ਮਾਂ-ਪਿਓ ਨੂੰ ਆਪਣੀ ਕਾਰ ਤੱਕ ਨੂੰ ਹੱਥ ਨਹੀਂ ਲਾਉਣ ਦਿੰਦਾ। ਪਰ ਜਦੋਂ ਕਿਸਮਤ ਪਾਸਾ ਪਲਟਦੀ ਹੈ ਤਾਂ ਉਹ ਮਾਂ-ਪਿਓ ਆਪਣੀ ਮਿਹਨਤ ਨਾਲ ਇੰਨਾ ਉੱਤੇ ਉੱਠ ਜਾਂਦੇ ਹਨ ਕਿ ਦੁਨੀਆ ਵੀ ਹੈਰਾਨ ਰਹਿ ਜਾਂਦੀ ਹੈ ਤੇ ਬੇਟਾ ਉਸੇ ਕਾਰ ਦੇ ਅੱਗੇ ਡਿੱਗ ਕੇ ਮਾਫੀ ਮੰਗਦਾ ਹੈ। ਚੰਡੀਗੜ੍ਹ ਦੇ ਇੱਕ ਪਾਸ਼ ਇਲਾਕੇ ਦੀ ਕਲੋਨੀ ਦੇ ਗੇਟ ਦੇ ਬਾਹਰ ਸਿਖਰ ਦੁਪਹਿਰ 'ਚ ਇੱਕ ਦੁਬਲੀ ਪਤਲੀ, ਕਮਰ ਝੁਕੀ ਹੋਈ ਔਰਤ ਖੜ੍ਹੀ ਸੀ, ਜਿਹਦੇ ਚਿਹਰੇ ਤੇ ਝੁਰੜੀਆਂ ਸੀ ਪਰ ਅੱਖਾਂ ਵਿੱਚ ਉਮੀਦ ਦੀ ਲੋ ਸੀ। ਹਰਜੀਤ ਕੌਰ ਅੱਜ ਤੀਜਾ ਦਿਨ ਸੀ ਜਦੋਂ ਉਹ ਆਪਣੇ ਬੇਟੇ ਪ੍ਰਦੀਪ ਗਰੇਵਾਲ ਨੂੰ ਮਿਲਣ ਇੱਥੇ ਆਈ ਸੀ। ਉਹਨਾਂ ਦੇ ਪਤੀ ਹਸਪਤਾਲ ਵਿੱਚ ਦਾਖਲ ਸੀ। ਦਿਲ ਦਾ ਪੁਰਾਣਾ ਰੋਗ ਅਚਾਨਕ ਵੱਧ ਗਿਆ ਸੀ ਤੇ ਇਲਾਜ ਲਈ ਪੈਸੇ ਚਾਹੀਦੇ ਸੀ, ਪਰ ਘਰ ਇੱਕ ਰੁਪਈਆ ਨਹੀਂ ਸੀ। ਹਰਜੀਤ ਕੌਰ ਨੇ ਸਿਕਿਉਰਿਟੀ ਗਾਰਡ ਵੱਲ ਵੇਖਿਆ ਤੇ ਦੋਵੇਂ ਹੱਥ ਜੋੜ ਕੇ ਉਹਨੂੰ ਕਿਹਾ ਕਿ ਪੁੱਤ, ਅੰਦਰ ਦੱਸ ਕੇ ਆ, ਮੈਂ ਆਪਣੇ ਬੇਟੇ ਨੂੰ ਬਸ ਦੋ ਮਿੰਟ ਮਿਲਣਾ ਚਾਹੁੰਦੀ ਹਾਂ, ਬਹੁਤ ਜ਼ਰੂਰੀ ਗੱਲ ਹੈ। ਕਰਨ, ਛੱਬੀ ਸਾਲ ਦਾ ਦੁਬਲਾ ਪਤਲਾ ਜਿਹਾ ਜਵਾਨ, ਥੋੜ੍ਹਾ ਜਿਹਾ ਕਠੋਰ ਬਣਦੇ ਹੋਏ ਬੋਲਿਆ, ਮਾਂ ਜੀ, ਮੈਂ ਕਿੰਨੀ ਵਾਰ ਕਿਹਾ ਤੁਹਾਨੂੰ ਕਿ ਸਾਹਿਬ ਨੇ ਮਨ੍ਹਾ ਕੀਤਾ ਹੈ ਤੇ ਤੁਹਾਡੇ ਵਰਗੀ, ਮਤਲਬ ਤੁਸੀਂ ਉਹਨਾਂ ਦੀ ਮਾਂ ਨਹੀਂ ਲੱਗਦੇ। ਕੁਝ ਸੈਕਿੰਡ ਉੱਥੇ ਚੁੱਪ ਛਾ ਗਈ। ਹਰਜੀਤ ਕੌਰ ਦੇ ਬੋਲ ਕੰਬ ਰਹੇ ਸੀ, ਮੈਂ ਝੂਠ ਕਿਉਂ ਬੋਲੂੰਗੀ ਪੁੱਤ? ਕਰਨ ਦਾ ਦਿਲ ਪਿਘਲਣ ਲੱਗਾ, ਪਰ ਨੌਕਰੀ ਦਾ ਡਰ ਸੀ। ਮਾਂ ਜੀ, ਤੁਸੀਂ ਇੱਥੇ ਬੈਠ ਜਾਓ ਉਸ ਰੁੱਖ ਥੱਲੇ, ਮੈਂ ਫਿਰ ਤੋਂ ਕੋਸ਼ਿਸ਼ ਕਰਦਾ ਹਾਂ। ਹਰਜੀਤ ਕੌਰ ਉੱਥੇ ਹੀ ਬਹਿ ਗਈ। ਸਰੀਰ ਕੰਬ ਰਿਹਾ ਸੀ ਪਰ ਉਮੀਦ ਨਹੀਂ ਟੁੱਟੀ ਸੀ। ਅੰਦਰ ਵੱਡੇ ਸਾਰੇ ਡਰਾਇੰਗ ਰੂਮ ਵਿੱਚ ਗੁਰਲੀਨ ਆਪਣੇ ਨਵੇਂ ਫੋਨ ਕਵਰ ਦੀ ਰੀਲ ਬਣਾ ਰਹੀ ਸੀ। ਇੰਨੇ ਨੂੰ ਕਰਨ ਨੇ ਆ ਕੇ ਕਿਹਾ, ਮੈਡਮ, ਬਾਹਰ ਇੱਕ ਬਜ਼ੁਰਗ ਔਰਤ ਆਈ ਹੈ, ਕਹਿ ਰਹੀ ਹੈ ਤੁਹਾਡੀ ਮਾਂ ਹੈ। ਗੁਰਲੀਨ ਨੇ ਹੈਰਾਨੀ ਨਾਲ ਕਿਹਾ, ਸਾਡੀ ਮਾਂ? ਉਹ ਉਹ ਔਰਤ ਤਾਂ ਹਰ ਹਫ਼ਤੇ ਆ ਜਾਂਦੀ ਹੈ। ਮੈਂ ਕਿਹਾ ਸੀ ਨਾ ਕਰਨ, ਉਹਨੂੰ ਅੰਦਰ ਨਾ ਆਉਣ ਦੇਈਂ। ਪਤਾ ਨਹੀਂ ਕਿਉਂ ਇਹ ਸੁਣ ਕੇ ਕਰਨ ਨੂੰ ਝਟਕਾ ਜਿਹਾ ਲੱਗਾ। ਬੁੱਢੀ ਔਰਤ ਦੀ ਝੁਕੀ ਕਮਰ, ਕੰਬਦੇ ਹੱਥ ਤੇ ਬੇਨਤੀ ਭਰੀਆਂ ਅੱਖਾਂ ਉਹਨੂੰ ਯਾਦ ਆ ਗਈਆਂ। ਗੁਰਲੀਨ ਨੇ ਕੌੜੀ ਜਿਹੀ ਮੁਸਕਰਾਹਟ ਦੇ ਨਾਲ ਵੇਖਿਆ। ਉਹ ਕਹਿੰਦੀ ਆ ਪੁੱਤ, ਬਹੂ ਆ ਉਹ ਮੇਰੀ। ਭਲਾ ਇਹ ਸ਼ਕਲ ਕਿਸੇ ਅਮੀਰ ਦੀ ਮਾਂ ਦੀ ਹੋ ਸਕਦੀ ਆ? ਸ਼ੋਅਰੂਮ ਵਿੱਚੋਂ ਦੋ ਕੱਪੜੇ ਖਰੀਦ ਨਹੀਂ ਸਕਦੀ ਤੇ ਕਹਿੰਦੀ ਆ ਸਾਡੀ ਮਾਂ ਆ। ਉਦੋਂ ਹੀ ਪ੍ਰਦੀਪ ਮੀਟਿੰਗ ਰੂਮ ਵਿੱਚੋਂ ਨਿਕਲ ਕੇ ਆਇਆ। ਕੀ ਹੋਇਆ ਗੁਰਲੀਨ, ਫਿਰ ਉਹ ਆ ਗਈ? ਹਾਂ, ਤੇ ਅੱਜ ਵੀ ਪੈਸੇ ਹੀ ਮੰਗਣ ਆਈ ਆ, ਸ਼ਾਇਦ ਉਹਦਾ ਬੁੱਢਾ ਪਤੀ ਹਸਪਤਾਲ ਵਿੱਚ ਆ। ਪ੍ਰਦੀਪ ਚਿੜ ਗਿਆ। ਕਿੰਨੀ ਵਾਰ ਆਖਿਆ ਆ ਕਿ ਨਾ ਆਵੇ, ਲੋਕ ਸੋਚਣਗੇ ਕਿ ਇਹ ਗਰੀਬ ਸਾਡੀ ਰਿਸ਼ਤੇਦਾਰ ਹੈ।
ਮੇਰੀ ਮੀਟਿੰਗ ਹੈ, ਲੇਟ ਕਰਵਾਊਗੀ। ਚੱਲ ਬਾਹਰ ਚੱਲ ਕੇ ਸਮਝਾ ਕੇ ਆਉਣਾ ਉਹਨੂੰ। ਦੋਵੇਂ ਗੁੱਸੇ ਨਾਲ ਬਾਹਰ ਨਿਕਲੇ। ਹਰਜੀਤ ਕੌਰ ਉਹਨਾਂ ਨੂੰ ਆਉਂਦੇ ਵੇਖ ਕੇ ਮੁਸਕਰਾ ਪਈ। ਪੁੱਤ ਪ੍ਰਦੀਪ, ਗਲਾ ਭਰ ਆਇਆ ਉਹਦਾ। ਚੰਗਾ ਹੋਇਆ ਤੂੰ ਮੈਨੂੰ ਮਿਲ ਗਿਆ। ਤੇਰੇ ਪਾਪਾ ਦੀ ਹਾਲਤ ਬਹੁਤ ਗੰਭੀਰ ਹੈ। ਡਾਕਟਰ ਨੇ ਕਿਹਾ ਤੁਰੰਤ ਪੈਸੇ ਜਮ੍ਹਾਂ ਕਰਵਾਓ। ਪ੍ਰਦੀਪ ਨੇ ਹੱਥ ਦਾ ਇਸ਼ਾਰਾ ਕੀਤਾ। ਬਸ ਕਿੰਨੀ ਵਾਰ ਇਹ ਕਹਾਣੀ ਸੁਣਾਏਂਗੀ? ਚਾਰ ਦਿਨ ਪਹਿਲਾਂ ਹੀ ਪੈਸੇ ਦਿੱਤੇ ਸੀ ਤੈਨੂੰ। ਉਹ ਤਾਂ ਦੋ ਦਿਨਾਂ ਦੀ ਦਵਾਈ 'ਚ ਹੀ ਖਤਮ ਹੋ ਗਿਆ ਪੁੱਤ। ਮਤਲਬ ਸਾਡੇ ਪੈਸਿਆਂ 'ਤੇ ਪੂਰਾ ਸ਼ਹਿਰ ਚੱਲੂਗਾ ਹੁਣ? ਗੁਰਲੀਨ ਨੇ ਗੁੱਸੇ ਨਾਲ ਕਿਹਾ। ਹਰਜੀਤ ਕੌਰ ਦੇ ਕੋਲ ਕੋਈ ਜਵਾਬ ਨਹੀਂ ਸੀ। ਉਹਨਾਂ ਦੇ ਹੱਥ ਕੰਬਣ ਲੱਗੇ। ਤੇਰੇ ਪਿਤਾ ਜੀ ਦੀ ਜਾਨ ਤੇ ਬਣ ਆਈ ਆ ਪੁੱਤ, ਇੱਕ ਵਾਰ ਹਸਪਤਾਲ ਛੱਡ ਆ ਕਾਰ ਵਿੱਚ। ਗੁਰਲੀਨ ਦੀਆਂ ਅੱਖਾਂ 'ਚ ਗੁੱਸਾ ਆ ਗਿਆ। ਕਾਰ? ਸਾਡੀ ਕਾਰ? ਬੇਬੇ, ਤੇਰੀ ਔਕਾਤ ਆਟੋ ਵਿੱਚ ਬਹਿਣ ਦੀ ਵੀ ਨਹੀਂ ਆ ਤੇ ਤੂੰ ਕਾਰ ਦੇ ਸੁਪਨੇ ਵੇਖਦੀ ਆ। ਪ੍ਰਦੀਪ ਨੇ ਘੜੀ ਵੇਖਦੇ ਹੋਏ ਕਿਹਾ, ਮੈਨੂੰ ਲੇਟ ਹੋ ਰਿਹਾ ਆ। ਕਰਨ, ਇਹਨਾਂ ਨੂੰ ਗੇਟ ਤੋਂ ਬਾਹਰ ਕਰ ਦੇ। ਤੇ ਦੋਵੇਂ ਚਲੇ ਗਏ। ਹਰਜੀਤ ਕੌਰ ਸੁੰਨ ਰਹਿ ਗਈ। ਅੱਖਾਂ ਵਿੱਚ ਬਸ ਅੱਥਰੂ ਸੀ। ਕਰਨ ਹੁਣ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰਨ ਲੱਗਾ। ਹੌਲੀ-ਹੌਲੀ ਹਰਜੀਤ ਕੌਰ ਦੇ ਕੋਲ ਆਇਆ। ਮਾਂ ਜੀ, ਤੁਸੀਂ ਰੋਵੋ ਨਾ, ਦੱਸੋ ਕਿੰਨੇ ਪੈਸੇ ਚਾਹੀਦੇ ਆ? ਬਸ ਦੋ ਹਜ਼ਾਰ ਪੁੱਤ। ਆਵਾਜ਼ ਟੁੱਟੀ ਹੋਈ ਸੀ। ਕਰਨ ਨੇ ਆਪਣੀ ਜੇਬ ਫਰੋਲੀ, ਸਿਰਫ ਇੱਕ ਸੌ ਵੀਹ ਰੁਪਏ ਨਿਕਲੇ। ਮਾਂ ਜੀ, ਬਸ ਇੰਨੇ ਹੀ ਆ, ਰੱਖ ਲਓ। ਹਰਜੀਤ ਕੌਰ ਨੇ ਪੈਸੇ ਫੜ ਲਏ ਤੇ ਉਹਨੂੰ ਪਿਆਰ ਦਿੰਦੇ ਹੋਏ ਬੋਲੀ, ਤੂੰ ਮੇਰੇ ਪੁੱਤ ਤੋਂ ਘੱਟ ਨਹੀਂ। ਤੇ ਫਿਰ ਉਹ ਤੁਰ ਪਈ। ਕਦਮਾਂ ਵਿੱਚ ਲੜਖੜਾਹਟ ਸੀ ਤੇ ਦਿਲ ਵਿੱਚ ਖਾਲੀਪਣ। ਹਸਪਤਾਲ ਦੇ ਕਮਰੇ 'ਚ ਉਹਨਾਂ ਦਾ ਪਤੀ ਲੇਟਿਆ ਹੋਇਆ ਸੀ। ਹਰਜੀਤ ਕੌਰ ਨੂੰ ਵੇਖਦੇ ਹੀ ਸਮਝ ਗਿਆ, ਪ੍ਰਦੀਪ ਨੇ ਮਦਦ ਨਹੀਂ ਕੀਤੀ ਨਾ। ਤਾਂ ਹਰਜੀਤ ਕੌਰ ਫੁੱਟ ਪਈ। ਸਾਡੇ ਬੇਟੇ ਦੇ ਦਿਲ ਵਿੱਚ ਹੁਣ ਸਾਡੇ ਲਈ ਜਗ੍ਹਾ ਨਹੀਂ ਬਚੀ। ਤਾਂ ਪ੍ਰਦੀਪ ਦੇ ਪਾਪਾ ਦੀਆਂ ਅੱਖਾਂ ਭਰ ਆਈਆਂ। ਅਸੀਂ ਤਾਂ ਉਹਦੇ ਲਈ ਸਭ ਕੁਝ ਵੇਚ ਦਿੱਤਾ, ਪਰ ਉਹ ਉੱਥੇ ਹੀ ਕੋਨੇ ਵਿੱਚ ਲੇਟਿਆ ਇੱਕ ਹੋਰ ਮਰੀਜ਼ ਇਹ ਸਭ ਕੁਝ ਸੁਣ ਰਿਹਾ ਸੀ। ਇੱਕ ਚਾਲੀ ਪੰਤਾਲੀ ਸਾਲ ਦਾ ਸ਼ਖਸ ਬਹੁਤ ਅਮੀਰ ਲੱਗਦਾ ਸੀ। ਉਹ ਉਦਾਸ ਹੋ ਗਿਆ ਤੇ ਪ੍ਰਦੀਪ ਦੇ ਪਾਪਾ ਦੇ ਕੋਲ ਆਇਆ। ਬਾਪੂ ਜੀ। ਹਰਭਜਨ ਸਿੰਘ ਨੇ ਹੈਰਾਨ ਹੋ ਕੇ ਵੇਖਿਆ, ਤੂੰ ਕੌਣ? ਮੈਂ ਆਕਾਸ਼, ਤੁਹਾਡਾ ਉਹੀ ਵਿਦਿਆਰਥੀ ਜਿਹਨੂੰ ਤੁਸੀਂ ਵਿਗਿਆਨ ਪੜ੍ਹਾਈ ਸੀ। ਹਰਭਜਨ ਸਿੰਘ ਤੇ ਹਰਜੀਤ ਕੌਰ ਦੇ ਚਿਹਰੇ ਤੇ ਹੈਰਾਨੀ ਆ ਗਈ। ਆਕਾਸ਼ ਨੇ ਹੌਲੀ ਜਿਹੀ ਉਹਨਾਂ ਦਾ ਹੱਥ ਫੜਿਆ। ਸਰ, ਹੁਣ ਅੱਗੇ ਦਾ ਸਾਰਾ ਇਲਾਜ ਮੈਂ ਕਰਵਾਊਂਗਾ ਤੁਹਾਡਾ, ਤੁਸੀਂ ਚਿੰਤਾ ਨਾ ਕਰੋ। ਹਰਜੀਤ ਕੌਰ ਦੀਆਂ ਅੱਖਾਂ 'ਚ ਪਹਿਲੀ ਵਾਰ ਇੱਕ ਆਸ਼ਾ ਦੀ ਕਿਰਨ ਜਾਗੀ। ਹਸਪਤਾਲ ਦੇ ਬਿਸਤਰੇ 'ਤੇ ਲੇਟੇ ਹਰਭਜਨ ਸਿੰਘ ਅਜੇ ਵੀ ਹੈਰਾਨ ਸੀ। ਆਕਾਸ਼, ਜਿਹਨੂੰ ਉਹਨਾਂ ਨੇ ਕਈ ਸਾਲ ਪਹਿਲਾਂ ਰੇਲਵੇ ਕੁਆਟਰ ਦੇ ਛੋਟੇ ਜਿਹੇ ਕਮਰੇ ਵਿੱਚ ਟਿਊਸ਼ਨ ਪੜ੍ਹਾਈ ਸੀ, ਅੱਜ ਚੰਡੀਗੜ੍ਹ ਦਾ ਸਭ ਤੋਂ ਵੱਡਾ ਕੱਪੜੇ ਦਾ ਵਪਾਰੀ ਬਣ ਚੁੱਕਾ ਸੀ। ਹਰਜੀਤ ਕੌਰ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਪੁੱਤ, ਤੂੰ ਸਾਨੂੰ ਕਿਵੇਂ ਪਹਿਚਾਣ ਲਿਆ? ਆਕਾਸ਼ ਮੁਸਕਰਾਇਆ, ਸਰ, ਤੁਹਾਡੀ ਆਵਾਜ਼, ਤੁਹਾਡੀਆਂ ਅੱਖਾਂ, ਤੁਹਾਡੀ ਸਾਦਗੀ, ਸਭ ਉਹੀ ਹੈ। ਜੇ ਤੁਸੀਂ ਨਾ ਹੁੰਦੇ ਤਾਂ ਅੱਜ ਮੈਂ ਇਸ ਮੁਕਾਮ ਤੱਕ ਨਾ ਪਹੁੰਚ ਪਾਉਂਦਾ।
ਹਰਭਜਨ ਸਿੰਘ ਦੀਆਂ ਅੱਖਾਂ ਨਮ ਹੋ ਗਈਆਂ। ਉਹਨਾਂ ਨੂੰ ਪਹਿਲੀ ਵਾਰ ਲੱਗਾ ਜਿਵੇਂ ਕਿਸੇ ਨੇ ਟੁੱਟੇ ਹੋਏ ਦਿਲ ਵਿੱਚ ਫਿਰ ਤੋਂ ਇੱਕ ਦੀਵਾ ਜਗਾ ਦਿੱਤਾ ਹੋਵੇ, ਰੌਸ਼ਨੀ ਕਰ ਦਿੱਤੀ ਹੋਵੇ। ਆਕਾਸ਼ ਨੇ ਡਾਕਟਰ ਨੂੰ ਬੁਲਾ ਕੇ ਸਾਰਾ ਇਲਾਜ ਆਪਣੇ ਹੱਥ ਵਿੱਚ ਲੈ ਲਿਆ। ਟੈਸਟ, ਦਵਾਈਆਂ, ਸਪੈਸ਼ਲ ਵਾਰਡ, ਹਰ ਚੀਜ਼ ਉਹ ਖੁਦ ਵੇਖ ਰਿਹਾ ਸੀ। ਡਾਕਟਰ ਨੇ ਕਿਹਾ, ਹੁਣ ਚਿੰਤਾ ਦੀ ਕੋਈ ਗੱਲ ਨਹੀਂ, ਦੋ ਤਿੰਨ ਦਿਨਾਂ 'ਚ ਛੁੱਟੀ ਮਿਲ ਜਾਊਗੀ। ਹਰਜੀਤ ਕੌਰ ਦੀਆਂ ਅੱਖਾਂ 'ਚ ਤਸੱਲੀ ਦੀ ਚਮਕ ਆ ਗਈ। ਬੇਟਾ ਆਕਾਸ਼, ਤੂੰ ਤਾਂ ਜਿਵੇਂ ਰੱਬ ਨੇ ਹੀ ਭੇਜਿਆ ਆ। ਮਾਂ ਜੀ, ਤੁਸੀਂ ਮੈਨੂੰ ਆਪਣਾ ਪੁੱਤ ਹੀ ਸਮਝੋ। ਮੇਰੇ ਘਰ ਚਲੋ, ਆਰਾਮ ਦੀ ਵੀ ਲੋੜ ਹੈ। ਤੁਹਾਡਾ ਧਿਆਨ ਰੱਖਣਾ ਮੇਰਾ ਫਰਜ਼ ਹੈ। ਹਰਜੀਤ ਕੌਰ ਤੇ ਹਰਭਜਨ ਸਿੰਘ ਦੋਵੇਂ ਚੁੱਪ ਹੋ ਗਏ। ਬੇਟਾ, ਅਸੀਂ ਤੇਰੇ ਘਰ ਕਿਵੇਂ? ਆਕਾਸ਼ ਹਲਕਾ ਜਿਹਾ ਮੁਸਕਰਾਇਆ ਤੇ ਕਿਹਾ, ਜਿਹਨੇ ਮੈਨੂੰ ਇਨਸਾਨ ਬਣਾਇਆ, ਉਹਦੇ ਘਰ ਆਉਣ ਵਿੱਚ ਕਿਹੋ ਜਿਹੀ ਸ਼ਰਮ? ਇਹ ਗੱਲ ਹਰਜੀਤ ਕੌਰ ਦੇ ਦਿਲ ਵਿੱਚ ਕਿਸੇ ਮਲਮ ਵਾਂਗ ਲੱਗੀ। ਦੋ ਦਿਨਾਂ ਬਾਅਦ ਆਕਾਸ਼ ਖੁਦ ਕਾਰ ਲੈ ਕੇ ਹਸਪਤਾਲ ਪਹੁੰਚਿਆ। ਹਰਜੀਤ ਕੌਰ ਨੂੰ ਪਹਿਲੀ ਵਾਰ ਕਿਸੇ ਨੇ ਇੰਨੀ ਇੱਜ਼ਤ ਨਾਲ ਕਾਰ ਦਾ ਦਰਵਾਜ਼ਾ ਖੋਲ੍ਹ ਕੇ ਆਪ ਬਿਠਾਇਆ ਸੀ। ਆਕਾਸ਼ ਦਾ ਘਰ ਚੰਡੀਗੜ੍ਹ ਦੀਆਂ ਸਭ ਤੋਂ ਵੱਡੀਆਂ ਕੋਠੀਆਂ ਵਿੱਚੋਂ ਇੱਕ ਸੀ। ਗੇਟ 'ਤੇ ਲੱਗੀਆਂ ਲਾਈਟਾਂ, ਹਰ ਪਾਸੇ ਫੁੱਲ ਤੇ ਅੰਦਰ ਇੱਕ ਲੰਬਾ ਜਿਹਾ ਪਾਰਕ। ਸਭ ਕੁਝ ਹਰਜੀਤ ਕੌਰ ਤੇ ਹਰਭਜਨ ਸਿੰਘ ਲਈ ਕਿਸੇ ਸੁਪਨੇ ਵਰਗਾ ਸੀ। ਘਰ ਦੇ ਦਰਵਾਜ਼ੇ 'ਤੇ ਆਕਾਸ਼ ਦੀ ਪਤਨੀ, ਦੋਵੇਂ ਬੱਚੇ ਤੇ ਆਕਾਸ਼ ਦੇ ਮਾਤਾ-ਪਿਤਾ ਖੜ੍ਹੇ ਸੀ। ਮਾਂ ਜੀ, ਬਾਪੂ ਜੀ, ਤੁਹਾਡਾ ਸਵਾਗਤ ਹੈ। ਇਹ ਘਰ ਤੁਹਾਡਾ ਵੀ ਹੈ। ਹਰਜੀਤ ਕੌਰ ਨੂੰ ਪਹਿਲੀ ਵਾਰ ਮਹਿਸੂਸ ਹੋਇਆ, ਜਿਸ ਬੇਟੇ ਬਹੂ ਨੂੰ ਉਹਨਾਂ ਨੇ ਜਨਮ ਦਿੱਤਾ, ਉਹ ਸਾਡੀ ਇੱਜ਼ਤ ਨਹੀਂ ਕਰਦੇ ਤੇ ਜਿਨ੍ਹਾਂ ਬੱਚਿਆਂ ਨੂੰ ਉਹਨਾਂ ਨੇ ਪੜ੍ਹਾਇਆ, ਉਹ ਕਿੰਨੀ ਇੱਜ਼ਤ ਦੇ ਰਹੇ ਸੀ। ਉਸ ਰਾਤ ਹਰਜੀਤ ਕੌਰ ਨੂੰ ਨੀਂਦ ਨਾ ਆਈ। ਸਾਰੀ ਰਾਤ ਪਾਸੇ ਮੋੜਦੀ ਰਹੀ। ਉਹਨਾਂ ਨੂੰ ਆਪਣੇ ਬੇਟੇ ਪ੍ਰਦੀਪ ਦਾ ਚਿਹਰਾ ਯਾਦ ਆਉਂਦਾ। ਉਹੀ ਪ੍ਰਦੀਪ ਜਿਹਦੇ ਲਈ ਉਹਨਾਂ ਨੇ ਆਪਣੀ ਜ਼ਮੀਨ ਵੇਚੀ, ਘਰ ਗਹਿਣੇ ਰੱਖਿਆ, ਕਰਜ਼ਾ ਚੁੱਕਿਆ, ਜਿਹਦੇ ਲਈ ਉਹਦੇ ਪਾਪਾ ਨੇ ਸਾਰੀ ਸਾਰੀ ਰਾਤ ਟਿਊਸ਼ਨ ਪੜ੍ਹਾਈ। ਪਰ ਉਹੀ ਬੇਟਾ ਹੁਣ ਉਹਨਾਂ ਨੂੰ ਔਕਾਤ ਦੱਸ ਕੇ ਭਜਾ ਦਿੰਦਾ ਏ। ਉਹਨਾਂ ਦੀਆਂ ਅੱਖਾਂ ਭਰ ਆਈਆਂ। ਆਕਾਸ਼ ਦੀ ਪਤਨੀ ਕਮਰੇ ਵਿੱਚ ਪਾਣੀ ਰੱਖਣ ਆਈ ਤਾਂ ਹਰਜੀਤ ਕੌਰ ਨੂੰ ਰੋਂਦਾ ਵੇਖ ਕੇ ਰੁਕ ਗਈ। ਬੇਬੇ ਜੀ, ਤੁਸੀਂ ਠੀਕ ਹੋ? ਹਰਜੀਤ ਕੌਰ ਨੂੰ ਇਵੇਂ ਲੱਗ ਰਿਹਾ ਸੀ ਜਿਵੇਂ ਕੋਈ ਧੋਖਾ ਹੋਵੇ, ਪਰ ਆਕਾਸ਼ ਦੀ ਪਤਨੀ ਦੇ ਚਿਹਰੇ 'ਤੇ ਸੱਚੀ ਚਿੰਤਾ ਵੇਖ ਕੇ ਮਨ ਪਿਘਲ ਗਿਆ। ਧੀਏ, ਬਸ ਜ਼ਿਆਦਾ ਤੰਗ ਕਰ ਰਹੀਆਂ ਹਨ। ਮਾਂ ਪਿਓ ਹੋਣ ਦਾ ਫਰਜ਼ ਨਿਭਾਇਆ ਸੀ, ਪਰ ਬਦਲੇ ਵਿੱਚ ਅਪਮਾਨ ਮਿਲਿਆ। ਆਕਾਸ਼ ਦੀ ਪਤਨੀ ਨੇ ਉਹਨਾਂ ਦੇ ਮੋਢੇ 'ਤੇ ਹੱਥ ਰੱਖਿਆ। ਬੇਬੇ ਜੀ, ਪਰਮਾਤਮਾ ਸਾਰਿਆਂ ਦੇ ਦਿਲ ਵਿੱਚ ਇਨਸਾਫ ਦੀ ਇੱਕ ਕਿਤਾਬ ਲਿਖਦੇ ਹਨ। ਦੇਰ ਸਵੇਰ ਹਰ ਪੰਨਾ ਖੁੱਲ੍ਹਦਾ ਹੈ। ਹਰਜੀਤ ਕੌਰ ਪਹਿਲੀ ਵਾਰ ਖੁੱਲ੍ਹ ਕੇ ਰੋਈ। ਉਹਨਾਂ ਲਈ ਇਹ ਘਰ ਸਿਰਫ ਇੱਕ ਸ਼ਰਨ ਨਹੀਂ, ਇੱਕ ਮਲਮ ਸੀ। ਅਗਲੇ ਦਿਨ ਸਵੇਰੇ ਨਾਸ਼ਤੇ ਦੀ ਮੇਜ਼ 'ਤੇ ਆਕਾਸ਼ ਨੇ ਕਿਹਾ, ਬਾਪੂ ਜੀ, ਸਾਡੇ ਕੱਪੜੇ ਦੇ ਬਿਜ਼ਨਸ ਵਿੱਚ ਇੱਕ ਨਵੀਂ ਬ੍ਰਾਂਚ ਖੁੱਲ੍ਹਣ ਵਾਲੀ ਹੈ। ਪਾਪਾ ਚਾਹੁੰਦੇ ਹਨ ਕਿ ਕੋਈ ਭਰੋਸੇਮੰਦ ਵਿਅਕਤੀ ਹਿਸਾਬ ਕਿਤਾਬ ਸੰਭਾਲੇ। ਮੈਂ ਤੁਹਾਡਾ ਨਾਮ ਲਿਆ ਆ, ਜੇ ਤੁਸੀਂ ਤਿਆਰ ਹੋਵੋ। ਇਹ ਸੁਣ ਕੇ ਹਰਭਜਨ ਸਿੰਘ ਚੌਂਕ ਗਏ। ਮੈਂ ਇਸ ਉਮਰ ਵਿੱਚ? ਤਾਂ ਆਕਾਸ਼ ਬੋਲਿਆ, ਬਾਪੂ ਜੀ, ਉਮਰ ਨਹੀਂ, ਅਨੁਭਵ ਮਾਇਨੇ ਰੱਖਦਾ ਹੈ। ਆਕਾਸ਼ ਦੇ ਪਾਪਾ ਨੇ ਅੱਗੇ ਵਧ ਕੇ ਕਿਹਾ, ਬਾਪੂ ਜੀ, ਤੁਹਾਡੇ ਵਰਗੇ ਇਮਾਨਦਾਰ ਲੋਕ ਅੱਜ ਦੀ ਦੁਨੀਆ ਵਿੱਚ ਘੱਟ ਹੀ ਲੱਭਦੇ ਹਨ। ਦੁਕਾਨ ਦਾ ਪੂਰਾ ਲੇਖਾ ਜੋਖਾ ਤੁਸੀਂ ਸੰਭਾਲਿਓ, ਤਨਖਾਹ ਵੀ ਵਧੀਆ ਮਿਲੂਗੀ ਤੇ ਸਭ ਤੋਂ ਜ਼ਰੂਰੀ ਇੱਜ਼ਤ।
ਇਹ ਸੁਣ ਕੇ ਹਰਭਜਨ ਸਿੰਘ ਚੁੱਪ ਹੋ ਗਏ। ਇਹ ਉਹ ਸਨਮਾਨ ਸੀ ਜਿਹਦੀ ਉਹਨਾਂ ਨੂੰ ਸਾਲਾਂ ਪਹਿਲਾਂ ਤਲਾਸ਼ ਸੀ। ਹਰਜੀਤ ਕੌਰ ਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਾਨ ਆਈ। "ਜੀ, ਇਹ ਕੰਮ ਕਰ ਲਓ। ਤੁਸੀਂ ਘਰ ਬੈਠੇ ਕੀ ਕਰਨਾ ਆ? ਮਨ ਵੀ ਲੱਗਾ ਰਹੂਗਾ ਤੇ ਆਤਮ ਸਨਮਾਨ ਵੀ ਮਿਲੂਗਾ।" ਹਰਭਜਨ ਸਿੰਘ ਨੇ ਸਿਰ ਹਿਲਾਇਆ। "ਠੀਕ ਆ ਪੁੱਤ, ਮੈਂ ਇਹ ਜ਼ਿੰਮੇਵਾਰੀ ਨਿਭਾਊਂਗਾ।" ਆਕਾਸ਼ ਦਾ ਚਿਹਰਾ ਖਿੜ ਉੱਠਿਆ। ਚਾਰ ਦਿਨਾਂ ਬਾਅਦ ਹਰਭਜਨ ਸਿੰਘ ਦੁਕਾਨ 'ਤੇ ਬੈਠੇ ਸੀ। ਸਾਫ਼ ਸੁਥਰਾ ਕਮਰਾ, ਕੰਪਿਊਟਰ, ਫਾਈਲਾਂ, ਏਸੀ ਦੀ ਠੰਡੀ ਹਵਾ, ਸਭ ਕੁਝ ਨਵਾਂ ਸੀ। ਪਹਿਲੇ ਦਿਨ ਆਕਾਸ਼ ਨੇ ਸਾਰੇ ਕੰਮ ਕਰਨ ਵਾਲਿਆਂ ਨਾਲ ਉਹਨਾਂ ਦੀ ਮੁਲਾਕਾਤ ਕਰਵਾਈ। "ਇਹ ਮੇਰੇ ਅਧਿਆਪਕ ਹਨ। ਅੱਗੇ ਤੋਂ ਦੁਕਾਨ ਦਾ ਲੇਖਾ ਜੋਖਾ ਇਹ ਵੇਖਣਗੇ। ਇਹਨਾਂ ਦੀ ਇੱਜ਼ਤ ਕਰਨੀ ਆ। ਸਾਰਿਆਂ ਨੇ ਮੇਰਾ ਮਾਣ ਰੱਖਣਾ ਹੈ।" ਪੂਰਾ ਸਟਾਫ ਤਾੜੀਆਂ ਵਜਾਉਣ ਲੱਗ ਪਿਆ। ਹਰਭਜਨ ਸਿੰਘ ਸ਼ਾਂਤ ਖੜ੍ਹੇ ਸੀ, ਪਰ ਅੰਦਰ ਦਾ ਖਾਲੀਪਣ ਭਰ ਆਇਆ। ਉਹ ਹੁਣ ਸਿਰਫ਼ ਇੱਕ ਬੇਰੁਜ਼ਗਾਰ, ਅਪਮਾਨਿਤ ਬਜ਼ੁਰਗ ਨਹੀਂ ਰਹੇ। ਉਹ ਹੁਣ ਇੱਕ ਸਨਮਾਨਿਤ ਵਿਅਕਤੀ ਸੀ, ਜਿਨ੍ਹਾਂ ਦਾ ਆਦਰ ਉਹਨਾਂ ਦੇ ਆਪਣੇ ਬੇਟੇ ਨੇ ਕਦੀ ਨਹੀਂ ਕੀਤਾ। ਆਕਾਸ਼ ਦੇ ਪਰਿਵਾਰ ਨੇ ਉਹਨਾਂ ਨੂੰ ਅਪਣਾ ਲਿਆ ਸੀ। ਆਕਾਸ਼ ਦੀ ਪਤਨੀ ਹਰ ਸ਼ਾਮ ਉਹਨਾਂ ਲਈ ਗਰਮ ਚਾਹ ਬਣਾ ਕੇ ਲਿਆਉਂਦੀ। ਬੱਚੇ ਦਾਦਾ ਦਾਦੀ ਚਿੱਲਾਉਂਦੇ ਹੋਏ ਉਹਨਾਂ ਨਾਲ ਚਿੰਬੜ ਜਾਂਦੇ। ਘਰ ਦੀ ਬਹੂ ਉਹਨਾਂ ਦੇ ਪੈਰ ਛੂਹ ਕੇ ਅਸ਼ੀਰਵਾਦ ਲੈਂਦੀ। ਹਰਜੀਤ ਕੌਰ ਨੂੰ ਲੱਗਾ ਰਿਸ਼ਤੇ ਜਨਮ ਨਾਲ ਨਹੀਂ, ਦਿਲ ਨਾਲ ਬਣਾਏ ਜਾਂਦੇ ਹਨ। ਪਰ ਬੇਟੇ ਪ੍ਰਦੀਪ ਦਾ ਦਰਦ ਮਨ ਵਿੱਚ ਕਿਤੇ ਨਾ ਕਿਤੇ ਬੈਠਾ ਹੋਇਆ ਸੀ। ਹਰਭਜਨ ਸਿੰਘ ਨੂੰ ਮਹੀਨਾ ਹੋ ਗਿਆ ਸੀ ਕੰਮ ਕਰਦੇ ਹੋਏ। ਮਹੀਨੇ ਦੇ ਅਖੀਰ 'ਚ ਜਦੋਂ ਉਹਨਾਂ ਨੂੰ ਪਹਿਲੀ ਤਨਖਾਹ ਮਿਲੀ ਤਾਂ ਉਹ ਨੋਟਾਂ ਨੂੰ ਆਪਣੇ ਹੱਥ 'ਚ ਘੁਮਾਉਂਦੇ ਹੋਏ ਬੋਲੇ, "ਭਗਵਾਨੇ, ਇੰਨੇ ਸਾਲਾਂ ਬਾਅਦ ਮੇਰੇ ਹੱਥ 'ਚ ਮੈਨੂੰ ਆਪਣੀ ਕਮਾਈ ਮਿਲੀ ਹੈ। ਹੁਣ ਅਸੀਂ ਕਿਸੇ ਦੇ ਮੁਹਤਾਜ ਨਹੀਂ।" ਹਰਜੀਤ ਕੌਰ ਨੇ ਪਰਮਾਤਮਾ ਦਾ ਧੰਨਵਾਦ ਕੀਤਾ। ਉਹ ਨਹੀਂ ਜਾਣਦੀ ਸੀ ਕਿ ਅੱਗੇ ਕੀ ਹੋਣ ਵਾਲਾ ਹੈ। ਹਰਜੀਤ ਕੌਰ ਦੀ ਇੱਕ ਪੁਰਾਣੀ ਇੱਛਾ ਉਹਨਾਂ ਦੇ ਦਿਲ ਵਿੱਚ ਕਈ ਸਾਲਾਂ ਤੋਂ ਦੱਬੀ ਸੀ, ਜਿਹੜੀ ਹੁਣ ਨਵੇਂ ਜੀਵਨ ਨੂੰ ਮੋੜ ਦੇਣ ਵਾਲੀ ਸੀ। ਹਰਭਜਨ ਸਿੰਘ ਹੁਣ ਰੋਜ਼ ਸਵੇਰੇ ਨੌਂ ਵਜੇ ਕੱਪੜੇ ਦੀ ਦੁਕਾਨ 'ਤੇ ਪਹੁੰਚ ਜਾਂਦੇ ਸੀ। ਹੱਥ ਵਿੱਚ ਇੱਕ ਸੋਟੀ ਤੇ ਅੱਖਾਂ 'ਤੇ ਪੁਰਾਣੇ ਫਰੇਮ ਵਾਲੀ ਐਨਕ ਤੇ ਚਿਹਰੇ 'ਤੇ ਮੁਸਕਾਨ। ਦੁਕਾਨ ਦੇ ਸਾਰੇ ਕਰਮਚਾਰੀ ਉਹਨਾਂ ਨੂੰ ਸਰ ਕਹਿ ਕੇ ਬੁਲਾਉਂਦੇ। ਹਰਭਜਨ ਸਿੰਘ ਇਸ ਸਨਮਾਨ ਨੂੰ ਹਰ ਰੋਜ਼ ਆਪਣੇ ਦਿਲ ਦੀਆਂ ਤਹਿਆਂ ਵਿੱਚ ਸਜਾ ਲੈਂਦੇ। ਜਦੋਂ ਆਕਾਸ਼ ਨੇ ਉਹਨਾਂ ਨੂੰ ਪਹਿਲੀ ਤਨਖਾਹ ਫੜਾਈ ਤਾਂ ਹਰਭਜਨ ਸਿੰਘ ਕਿਸੇ ਬੱਚੇ ਵਾਂਗ ਮੁਸਕਰਾ ਪਏ। ਘਰ ਵਾਪਸ ਆ ਕੇ ਉਹਨਾਂ ਨੇ ਉਹ ਲਿਫਾਫਾ ਹਰਜੀਤ ਕੌਰ ਨੂੰ ਦੇ ਦਿੱਤਾ। "ਭਾਗਵਾਨੇ, ਸਾਡੀ ਮਿਹਨਤ ਦੀ ਕਮਾਈ ਹੈ।" ਇੰਨੇ ਸਾਲਾਂ ਬਾਅਦ ਹਰਜੀਤ ਕੌਰ ਨੇ ਲਿਫਾਫਾ ਆਪਣੇ ਹੱਥ 'ਚ ਫੜਿਆ। ਉਹਨਾਂ ਦੀਆਂ ਅੱਖਾਂ ਭਰ ਆਈਆਂ। "ਰੱਬ ਨੇ ਸਾਡੀ ਇੱਜ਼ਤ ਰੱਖ ਲਈ।" ਹਰਭਜਨ ਸਿੰਘ ਨੇ ਹੱਸਦੇ ਹੋਏ ਕਿਹਾ, "ਹੁਣ ਮੈਂ ਖੁਦ ਕਮਾਊਂਗਾ ਤੇ ਤੇਰੀ ਹਰ ਛੋਟੀ ਵੱਡੀ ਇੱਛਾ ਪੂਰੀ ਕਰੂੰਗਾ। ਦੱਸ, ਕੀ ਚਾਹੀਦਾ ਤੈਨੂੰ?" ਹਰਜੀਤ ਕੌਰ ਕੁਝ ਚਿਰ ਚੁੱਪ ਰਹੀ ਤੇ ਕੁਝ ਸੋਚਣ ਲੱਗ ਪਈ, ਜਿਵੇਂ ਕੋਈ ਦਰਦ ਫਿਰ ਉੱਭਰ ਆਇਆ ਹੋਵੇ। "ਜੀ, ਮੈਨੂੰ ਇੱਕ ਕਾਰ ਚਾਹੀਦੀ ਹੈ।" ਇਹ ਸੁਣ ਕੇ ਹਰਭਜਨ ਸਿੰਘ ਹੈਰਾਨ ਰਹਿ ਗਏ।
ਉਹਨਾਂ ਨੇ ਸੋਚਿਆ ਸੀ ਕਿ ਉਹ ਸ਼ਾਇਦ ਸੂਟ, ਚੂੜੀਆਂ ਜਾਂ ਕੁਝ ਹੋਰ ਮੰਗੂਗੀ, ਪਰ ਕਾਰ? ਹਰਜੀਤ ਕੌਰ ਨੇ ਹੌਲੀ ਜਿਹੀ ਕਿਹਾ, "ਤੁਹਾਨੂੰ ਯਾਦ ਹੈ ਉਸ ਦਿਨ ਸਾਡੀ ਬਹੂ ਨੇ ਕੀ ਕਿਹਾ ਸੀ? ਤੇਰੀ ਔਕਾਤ ਨਹੀਂ ਕਾਰ 'ਚ ਬਹਿਣ ਦੀ। ਉਸ ਦਿਨ ਦਾ ਹੀ ਮੇਰੇ ਮਨ 'ਤੇ ਇੱਕ ਬੋਝ ਆ। ਮੈਂ ਕਾਰ ਇਸ ਲਈ ਨਹੀਂ ਲੈਣਾ ਚਾਹੁੰਦੀ ਕਿ ਦੁਨੀਆ ਨੂੰ ਵਿਖਾਵਾਂ। ਮੈਂ ਇਸ ਲਈ ਚਾਹੁੰਦੀ ਹਾਂ ਤਾਂ ਕਿ ਖੁਦ ਨੂੰ ਸਾਬਿਤ ਕਰ ਸਕਾਂ ਕਿ ਸਾਡੀ ਵੀ ਕੋਈ ਹੈਸੀਅਤ ਹੈ।" ਹਰਭਜਨ ਸਿੰਘ ਨੇ ਹਰਜੀਤ ਕੌਰ ਦਾ ਹੱਥ ਫੜ ਲਿਆ। "ਭਾਗਵਾਨੇ, ਜੇ ਤੇਰੀਆਂ ਅੱਖਾਂ ਵਿੱਚ ਕੋਈ ਸੁਪਨਾ ਹੈ ਤਾਂ ਉਹਨਾਂ ਨੂੰ ਪੂਰਾ ਕਰਨਾ ਮੇਰਾ ਫਰਜ਼ ਬਣਦਾ ਹੈ। ਆਉਣ ਵਾਲੇ ਮਹੀਨਿਆਂ ਵਿੱਚ ਹੀ ਆਪਾਂ ਕਾਰ ਲੈ ਲਵਾਂਗੇ।" ਹਰਜੀਤ ਕੌਰ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਹਨਾਂ ਦਾ ਉਹ ਸੁਪਨਾ ਜੋ ਉਹਨਾਂ ਨੇ ਕਈ ਸਾਲ ਪਹਿਲਾਂ ਵੇਖਿਆ ਸੀ, ਹੁਣ ਹੌਲੀ-ਹੌਲੀ ਸਾਹ ਲੈਣ ਲੱਗਾ ਸੀ। ਅਗਲੇ ਕੁਝ ਮਹੀਨਿਆਂ 'ਚ ਹਰਭਜਨ ਸਿੰਘ ਦੀ ਇਮਾਨਦਾਰੀ ਨੇ ਆਕਾਸ਼ ਦੇ ਪਰਿਵਾਰ ਦਾ ਦਿਲ ਜਿੱਤ ਲਿਆ ਸੀ। ਉਹਨਾਂ ਨੇ ਬਿਨਾਂ ਕਿਸੇ ਗਲਤੀ ਦੇ ਹਰ ਵਹੀ ਖਾਤਾ ਸੰਭਾਲਿਆ, ਸਟਾਕ ਦੀ ਕਮੀ ਫੜੀ ਤੇ ਦੁਕਾਨ ਦੀ ਵਿਕਰੀ ਵਿੱਚ ਪੰਦਰਾਂ ਪਰਸੈਂਟ ਬੜ੍ਹੋਤਰੀ ਕਰਵਾਈ। ਆਕਾਸ਼ ਅਕਸਰ ਕਹਿੰਦਾ ਕਿ ਬਾਪੂ ਜੀ, ਜੇ ਤੁਸੀਂ ਦਸ ਸਾਲ ਪਹਿਲਾਂ ਮਿਲੇ ਹੁੰਦੇ ਤਾਂ ਮੈਂ ਅੱਜ ਭਾਰਤ ਦਾ ਸਭ ਤੋਂ ਵੱਡਾ ਵਪਾਰੀ ਹੁੰਦਾ। ਹਰਭਜਨ ਸਿੰਘ ਹੱਸ ਕੇ ਕਹਿੰਦੇ, "ਪੁੱਤ, ਵਕਤ ਕਿਹਦੇ ਲਈ ਕਿੱਥੇ ਲਿਖਿਆ ਹੋਇਆ ਹੈ, ਕੌਣ ਜਾਣਦਾ ਹੈ?" ਹਰਜੀਤ ਕੌਰ ਹੁਣ ਆਕਾਸ਼ ਦੇ ਪਰਿਵਾਰ ਦਾ ਹਿੱਸਾ ਬਣ ਚੁੱਕੀ ਸੀ। ਸਵੇਰੇ ਮੰਦਰ ਜਾਣਾ, ਆਕਾਸ਼ ਦੀ ਪਤਨੀ ਦੇ ਨਾਲ ਪੂਜਾ ਕਰਨੀ, ਬੱਚਿਆਂ ਦੇ ਨਾਲ ਖੇਡਣਾ, ਉਹਦਾ ਮਨ ਫਿਰ ਤੋਂ ਆਪਣੀ ਜ਼ਿੰਦਗੀ ਦੇ ਸਵਾਦ ਲੈਣ ਲੱਗਾ ਸੀ। ਪਰ ਅੰਦਰ ਕਿਤੇ ਨਾ ਕਿਤੇ ਬੇਟੇ ਪ੍ਰਦੀਪ ਦਾ ਗਹਿਰਾ ਜ਼ਖਮ ਅੱਜ ਵੀ ਸੀ। ਜਿਹੜਾ ਵਕਤ ਉਹ ਬੇਟੇ ਦੇ ਨਾਲ ਬਿਤਾਉਣਾ ਚਾਹੁੰਦੀ ਸੀ, ਹੁਣ ਉਹ ਆਕਾਸ਼ ਦੇ ਪਰਿਵਾਰ ਨਾਲ ਬਿਤਾ ਰਹੀ ਸੀ। ਇੱਕ ਦਿਨ ਆਕਾਸ਼ ਦੀ ਪਤਨੀ ਨੇ ਉਹਨਾਂ ਨੂੰ ਪੁੱਛਿਆ, "ਬੇਬੇ ਜੀ, ਜੇ ਤੁਹਾਡਾ ਦਿਲ ਕਰੇ ਤਾਂ ਤੁਸੀਂ ਪ੍ਰਦੀਪ ਨੂੰ ਫੋਨ ਕਰ ਸਕਦੇ ਹੋ।" ਹਰਜੀਤ ਕੌਰ ਨੇ ਹੌਲੀ ਜਿਹੀ ਸਿਰ ਹਿਲਾਇਆ। "ਜਿਹਨੂੰ ਮਾਂ ਦੀ ਲੋੜ ਨਹੀਂ, ਉਹਨੂੰ ਮਾਂ ਦਾ ਫੋਨ ਕਿੱਥੇ ਚੰਗਾ ਲੱਗੂਗਾ ਪੁੱਤ? ਰਿਸ਼ਤੇ ਦਿਲ ਨਾਲ ਬਣਦੇ ਆ, ਮਜਬੂਰੀ ਵਿੱਚ ਨਹੀਂ।" ਆਕਾਸ਼ ਦੀ ਪਤਨੀ ਨੇ ਇਹ ਸੁਣ ਕੇ ਹਰਜੀਤ ਕੌਰ ਦਾ ਹੱਥ ਫੜ ਲਿਆ। "ਬੇਬੇ ਜੀ, ਦੁਨੀਆ ਵਿੱਚ ਸਭ ਤੋਂ ਸੱਚਾ ਰਿਸ਼ਤਾ ਮਾਂ-ਪਿਓ ਦਾ ਹੀ ਹੁੰਦਾ ਹੈ। ਇੱਕ ਦਿਨ ਸ਼ਾਇਦ ਪ੍ਰਦੀਪ ਨੂੰ ਤੁਹਾਡੀ ਕੀਮਤ ਸਮਝ ਆਵੇ।" ਹਰਜੀਤ ਕੌਰ ਨੇ ਲੰਬਾ ਸਾਹ ਲਿਆ। "ਜੇ ਰੱਬ ਨੇ ਚਾਹਿਆ ਤਾਂ ਜ਼ਰੂਰ।" ਛੇ ਮਹੀਨੇ ਬੀਤ ਚੁੱਕੇ ਸੀ। ਹਰਭਜਨ ਸਿੰਘ ਦੀ ਕਮਾਈ ਵਧਣ ਲੱਗੀ ਸੀ। ਆਕਾਸ਼ ਵੀ ਉਹਨਾਂ ਨੂੰ ਬੋਨਸ ਭੇਜ ਦਿੰਦਾ ਸੀ। ਇੱਕ ਦਿਨ ਸ਼ਾਮ ਨੂੰ ਦੋਵੇਂ ਪਤੀ-ਪਤਨੀ ਮੰਦਰ ਦੇ ਬਾਹਰ ਬਹਿ ਕੇ ਚਾਹ ਪੀ ਰਹੇ ਸੀ। ਹਰਜੀਤ ਕੌਰ ਦੇ ਚਿਹਰੇ 'ਤੇ ਕਿਸੇ ਬੱਚੇ ਵਾਂਗ ਮੁਸਕਾਨ ਸੀ। "ਭਾਗਵਾਨੇ, ਫਿਰ ਤੋਂ ਉਹੀ ਮੁਸਕਾਨ ਵੇਖ ਰਿਹਾ ਹਾਂ। ਲੱਗਦਾ ਹੈ ਕੋਈ ਖਾਸ ਗੱਲ ਹੈ।" ਹਰਜੀਤ ਕੌਰ ਨੇ ਹੌਲੀ ਜਿਹੀ ਕਿਹਾ, "ਜੀ, ਕਾਰ ਕਦੋਂ ਲਵਾਂਗੇ?" ਤਾਂ ਇਹ ਸੁਣ ਕੇ ਹਰਭਜਨ ਸਿੰਘ ਹੱਸ ਪਏ। "ਬਸ ਇਸੇ ਐਤਵਾਰ ਸ਼ੋਅਰੂਮ ਲੈ ਕੇ ਜਾਊਂਗਾ ਤੈਨੂੰ। ਜਿਹੜੀ ਕਾਰ ਤੈਨੂੰ ਪਸੰਦ ਆਊਗੀ, ਉਹੀ ਖਰੀਦ ਲਵਾਂਗੇ।" ਹਰਜੀਤ ਕੌਰ ਨੇ ਅੱਖਾਂ ਥੱਲੇ ਕਰ ਲਈਆਂ। ਇਹ ਉਹੀ ਸੁਪਨਾ ਸੀ ਜੋ ਕਦੀ ਬੇਟੇ ਪ੍ਰਦੀਪ ਦੇ ਸਫ਼ਰ ਸਫਲ ਹੋਣ 'ਤੇ ਪੂਰਾ ਕਰਨਾ ਚਾਹੁੰਦੀ ਸੀ। ਪਰ ਅੱਜ ਉਹ ਸੁਪਨਾ ਇੱਕ ਇਹੋ ਜਿਹੇ ਬੇਟੇ ਦੀ ਬਦੌਲਤ ਪੂਰਾ ਹੋਣ ਲੱਗਾ ਸੀ, ਜਿਹੜਾ ਖੂਨ ਦਾ ਨਹੀਂ, ਦਿਲ ਦਾ ਬੇਟਾ ਸੀ ਆਕਾਸ਼।
ਐਤਵਾਰ ਦੀ ਸਵੇਰ ਆਕਾਸ਼ ਨੇ ਕਿਹਾ, ਬੇਬੇ ਜੀ, ਬਾਪੂ ਜੀ, ਤਿਆਰ ਰਿਹੋ, ਅੱਜ ਮੈਂ ਚੱਲੂੰਗਾ ਤੁਹਾਡੇ ਨਾਲ। ਪਹਿਲੀ ਕਾਰ ਲੈਣ ਜਾ ਰਹੇ ਹਾਂ ਨਾ, ਤਾਂ ਆਸ਼ੀਰਵਾਦ ਮੇਰਾ ਵੀ ਬਣਦਾ ਹੈ। ਚਾਰੇ ਜਾਣੇ ਆਕਾਸ਼, ਉਹਦੀ ਪਤਨੀ ਹਰਜੀਤ ਕੌਰ ਤੇ ਹਰਭਜਨ ਸਿੰਘ ਸ਼ੋਅਰੂਮ ਪਹੁੰਚ ਗਏ। ਹਰਜੀਤ ਕੌਰ ਇੱਕ ਚਿੱਟੇ ਰੰਗ ਦੀ ਸੋਹਣੀ ਨਿੱਕੀ ਜਿਹੀ ਕਾਰ ਦੇ ਸਾਹਮਣੇ ਰੁਕ ਗਈ। ਉਸ ਕਾਰ ਦੀ ਚਮਕ ਵਿੱਚ ਕਈ ਸਾਲਾਂ ਦੇ ਅੱਥਰੂ, ਅਪਮਾਨ ਤੇ ਉਮੀਦ ਇਕੱਠੇ ਝਲਕ ਉੱਠੇ। ਜੀ, ਮੈਨੂੰ ਇਹ ਕਾਰ ਪਸੰਦ ਹੈ, ਹਰਭਜਨ ਸਿੰਘ ਨੇ ਬਿਨਾਂ ਸੋਚੇ ਕਿਹਾ, ਤਾਂ ਇਹੋ ਕਾਰ ਲੈ ਲਵਾਂਗੇ। ਕਾਰ ਦੀ ਚਾਬੀ ਉਹਨਾਂ ਦੇ ਹੱਥ ਵਿੱਚ ਆਈ। ਹਰਜੀਤ ਕੌਰ ਨੇ ਉਹਨੂੰ ਮੱਥੇ ਨਾਲ ਲਾਇਆ ਤੇ ਫੁੱਟ-ਫੁੱਟ ਕੇ ਰੋ ਪਈ। ਆਕਾਸ਼ ਨੇ ਹੌਲੀ ਜਿਹੀ ਕਿਹਾ, ਬੇਬੇ ਜੀ, ਹੁਣ ਦੁਨੀਆ ਵੇਖੂਗੀ ਕਿ ਹਰਜੀਤ ਕੌਰ ਕਿਸ ਔਕਾਤ ਦੀ ਮਾਲਕਣ ਹੈ। ਇਹ ਸੁਣ ਕੇ ਹਰਜੀਤ ਕੌਰ ਮੁਸਕਰਾ ਪਈ। ਉਹਨਾਂ ਦੇ ਚਿਹਰੇ 'ਤੇ ਕਈ ਸਾਲਾਂ ਬਾਅਦ ਗਰਵ ਦੀ ਰੌਸ਼ਨੀ ਸੀ। ਕਾਰ ਲੈ ਕੇ ਮੰਦਰ ਪ੍ਰਸ਼ਾਦ ਚੜ੍ਹਾਉਣ ਪਹੁੰਚੇ। ਉੱਥੇ ਪੌੜੀਆਂ 'ਤੇ ਬੈਠਾ ਇੱਕ ਜੋੜਾ ਉਹਨਾਂ ਦੇ ਸਾਹਮਣੇ ਆਇਆ। ਹਰਜੀਤ ਕੌਰ ਦਾ ਦਿਲ ਜਿਵੇਂ ਧੜਕਣਾ ਭੁੱਲ ਗਿਆ ਹੋਵੇ। ਉਹ ਸੀ ਪ੍ਰਦੀਪ ਤੇ ਉਹਦੀ ਪਤਨੀ ਗੁਰਲੀਨ। ਦੋਵੇਂ ਬਹੁਤ ਹੀ ਗਰੀਬੀ ਹਾਲਤ ਵਿੱਚ ਸੀ। ਫਟੇ ਕੱਪੜੇ ਤੇ ਚਿਹਰੇ 'ਤੇ ਸ਼ਰਮ ਸੀ ਉਹਨਾਂ ਦੇ। ਗੁਰਲੀਨ ਰੋਂਦੇ ਹੋਏ ਬੋਲੀ, ਬੇਬੇ ਜੀ, ਸਾਨੂੰ ਮਾਫ਼ ਕਰ ਦੇਵੋ। ਸਾਡਾ ਬਿਜ਼ਨਸ ਡੁੱਬ ਗਿਆ ਹੈ, ਘਰ ਵਿਕ ਗਿਆ ਹੈ, ਅਸੀਂ ਕੰਗਾਲ ਹੋ ਗਏ ਹਾਂ। ਬੇਬੇ ਜੀ, ਸਾਨੂੰ ਤੁਹਾਡੀ ਮਦਦ ਚਾਹੀਦੀ ਹੈ। ਪ੍ਰਦੀਪ ਆਪਣੇ ਪਾਪਾ ਦੇ ਪੈਰਾਂ ਵਿੱਚ ਡਿੱਗ ਕੇ ਬੋਲਿਆ, ਬਾਪੂ ਜੀ, ਬਸ ਇੱਕ ਵਾਰ ਮਦਦ ਕਰ ਦਿਓ, ਮੇਰੇ ਕੋਲੋਂ ਗਲਤੀ ਹੋ ਗਈ। ਹਰਜੀਤ ਕੌਰ ਦਾ ਦਿਲ ਕੰਬ ਉੱਠਿਆ, ਪਰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਉਹ ਦਿਨ ਆ ਗਏ ਜਦੋਂ ਉਹਨਾਂ ਨੇ ਇਹਨਾਂ ਕੋਲੋਂ ਪੈਸੇ ਮੰਗ ਕੇ ਅਪਮਾਨ ਝੱਲਿਆ ਸੀ। ਉਹਨਾਂ ਦੀ ਮੁੱਠੀ ਘੁੱਟੀ ਗਈ। ਮੰਦਰ ਦੀਆਂ ਪੌੜੀਆਂ 'ਤੇ ਇੱਕ ਮਾਂ ਤੇ ਉਹ ਔਰਤ ਜਿਹਨੇ ਅਪਮਾਨ ਝੱਲਿਆ ਸੀ, ਦੋਵੇਂ ਖੜ੍ਹੀਆਂ ਸੀ। ਦੋਵਾਂ ਦਾ ਸੰਘਰਸ਼ ਚੱਲ ਰਿਹਾ ਸੀ। ਆਉਣ ਵਾਲੇ ਪਲ ਉਹਨਾਂ ਦੇ ਫੈਸਲੇ 'ਤੇ ਨਿਰਭਰ ਸੀ। ਮੰਦਰ ਦੀਆਂ ਪੌੜੀਆਂ 'ਤੇ ਬਹੁਤ ਸਾਰੇ ਲੋਕ ਸੀ, ਪਰ ਹਰਜੀਤ ਕੌਰ ਦੀਆਂ ਨਜ਼ਰਾਂ ਸਿਰਫ ਉਹਨਾਂ ਦੋਵਾਂ ਚਿਹਰਿਆਂ 'ਤੇ ਸੀ। ਉਹਨਾਂ ਦਾ ਬੇਟਾ ਪ੍ਰਦੀਪ, ਜਿਹਦੀਆਂ ਅੱਖਾਂ ਵਿੱਚ ਹੁਣ ਘਮੰਡ ਦੀ ਜਗ੍ਹਾ ਡਰ ਸੀ, ਤੇ ਉਹਨਾਂ ਦੀ ਬਹੂ ਗੁਰਲੀਨ, ਜਿਹੜੀ ਕਦੀ ਔਕਾਤ ਦੱਸ ਕੇ ਉਹਨਾਂ ਨੂੰ ਕਾਰ ਵਿੱਚ ਬੈਠਣ ਨਹੀਂ ਦਿੰਦੀ ਸੀ, ਅੱਜ ਉਸੇ ਕਾਰ ਦੇ ਸਾਹਮਣੇ ਹੱਥ ਜੋੜ ਕੇ ਖੜ੍ਹੀ ਸੀ। ਆਕਾਸ਼ ਤੇ ਉਹਦੀ ਪਤਨੀ ਤੇ ਹਰਭਜਨ ਸਿੰਘ ਕੁਝ ਕਦਮ ਪਿੱਛੇ ਖੜ੍ਹੇ ਸੀ। ਸਾਰਿਆਂ ਦਾ ਸਾਹ ਰੁਕਿਆ ਹੋਇਆ ਸੀ। ਇਹ ਉਸ ਮਾਂ ਦੇ ਪਲ ਸੀ ਜਿਹਨੇ ਅਪਮਾਨ ਦਾ ਹਰ ਘੁੱਟ ਪੀ ਕੇ ਵੀ ਬੇਟੇ ਲਈ ਆਪਣਾ ਦਿਲ ਖਾਲੀ ਨਹੀਂ ਕੀਤਾ ਸੀ। ਪ੍ਰਦੀਪ ਗੋਡਿਆਂ ਦੇ ਬਲ ਬਹਿ ਗਿਆ। ਉਹਦੀਆਂ ਅੱਖਾਂ ਵਿੱਚ ਦਰਦ ਸਾਫ਼ ਦਿਖ ਰਿਹਾ ਸੀ। ਬਾਪੂ ਜੀ, ਇੱਕ ਵਾਰ ਮਾਫ਼ ਕਰ ਦਿਓ। ਮੈਂ ਲਾਲਚ, ਘਮੰਡ ਤੇ ਗੁਰਲੀਨ ਦੀਆਂ ਗੱਲਾਂ ਵਿੱਚ ਆ ਗਿਆ ਸੀ। ਮੈਂ ਕਦੀ ਨਹੀਂ ਸੋਚਿਆ ਸੀ ਕਿ ਆਪਣੇ ਮਾਂ-ਪਿਓ ਨੂੰ ਵੀ ਦੁੱਖ ਦੇਵਾਂਗਾ ਮੈਂ। ਅੱਜ ਜਦੋਂ ਸਾਰਾ ਕੁਝ ਮੈਂ ਗਵਾ ਬੈਠਾ ਹਾਂ ਤਾਂ ਮੈਨੂੰ ਸਮਝ ਆਇਆ ਕਿ ਘਰ ਕੀ ਹੁੰਦਾ ਹੈ, ਮਾਂ-ਪਿਓ ਕੌਣ ਹੁੰਦੇ ਹਨ। ਹਰਭਜਨ ਸਿੰਘ ਦਾ ਦਿਲ ਕੰਬ ਗਿਆ। ਬੇਟੇ ਨੂੰ ਇਸ ਤਰ੍ਹਾਂ ਟੁੱਟਦਾ ਹੋਇਆ ਉਹਨਾਂ ਨੇ ਕਦੀ ਨਹੀਂ ਵੇਖਿਆ ਸੀ। ਗੁਰਲੀਨ ਰੋਂਦੇ ਹੋਏ ਹਰਜੀਤ ਕੌਰ ਦੇ ਪੈਰਾਂ ਵਿੱਚ ਡਿੱਗ ਪਈ। ਬੇਬੇ ਜੀ, ਮੈਨੂੰ ਮਾਫ਼ ਕਰ ਦਿਓ। ਮੈਂ ਤੁਹਾਨੂੰ ਬਹੁਤ ਦੁੱਖ ਦਿੱਤਾ। ਮੈਂ ਪੈਸੇ ਦੀ ਚਮਕ ਦਮਕ ਵਿੱਚ ਅੰਨ੍ਹੀ ਹੋ ਗਈ ਸੀ। ਸੋਚਿਆ ਸੀ ਅਮੀਰੀ ਹੀ ਸਭ ਕੁਝ ਹੈ, ਪਰ ਅੱਜ ਜਦੋਂ ਇੱਕ ਚਾਹ ਖਰੀਦਣ ਦੇ ਪੈਸੇ ਵੀ ਨਹੀਂ ਬਚੇ ਤਾਂ ਮੈਨੂੰ ਪਤਾ ਲੱਗਾ ਕਿ ਜਿਨ੍ਹਾਂ ਨੂੰ ਨੀਵਾਂ ਦਿਖਾਇਆ ਸੀ ਉਹ ਸਭ ਤੋਂ ਵੱਡੇ ਆ। ਹੁਣ ਹਰਜੀਤ ਕੌਰ ਦਾ ਦਿਲ ਮੰਨੋ ਹਜ਼ਾਰ ਦਿਸ਼ਾਵਾਂ ਵੱਲ ਖਿੱਚਿਆ ਗਿਆ ਸੀ।
ਉਹਨਾਂ ਦੀ ਪਾਲਣ ਵਾਲੀ ਮਮਤਾ ਬੇਟੇ ਨੂੰ ਗਲੇ ਲਗਾ ਲੈਣਾ ਚਾਹੁੰਦੀ ਸੀ ਤੇ ਅਪਮਾਨਿਤ ਆਤਮ ਸਨਮਾਨ ਉਹਨਾਂ ਨੂੰ ਰੋਕ ਰਿਹਾ ਸੀ। ਉਹਨਾਂ ਨੇ ਹੌਲੀ ਜਿਹੀ ਕਿਹਾ, ਅਸੀਂ ਕੀ ਨਹੀਂ ਸੀ ਕੀਤਾ ਤੇਰੇ ਲਈ ਪ੍ਰਦੀਪ। ਆਪਣੀ ਜਵਾਨੀ, ਆਪਣਾ ਘਰ, ਆਪਣੀ ਜ਼ਮੀਨ ਸਭ ਕੁਝ ਵੇਚ ਦਿੱਤਾ। ਤੈਨੂੰ ਪੜ੍ਹਾਇਆ, ਬਿਜ਼ਨਸ ਖੜ੍ਹਾ ਕੀਤਾ ਤੇ ਤੂੰ ਸਾਨੂੰ ਭਿਖਾਰੀ ਬਣਾ ਦਿੱਤਾ। ਕੀ ਇਹੋ ਸੰਸਕਾਰ ਦਿੱਤੇ ਸੀ ਅਸੀਂ ਤੈਨੂੰ? ਪ੍ਰਦੀਪ ਰੋ ਪਿਆ, ਨਹੀਂ ਬੇਬੇ, ਮੇਰੀ ਸੋਚ ਹੀ ਖਰਾਬ ਹੋ ਗਈ ਸੀ। ਆਕਾਸ਼ ਪਿੱਛੇ ਖੜ੍ਹਾ ਸਭ ਕੁਝ ਸੁਣ ਰਿਹਾ ਸੀ, ਪਰ ਉਹ ਇੱਕ ਸ਼ਬਦ ਨਾ ਬੋਲਿਆ। ਉਹਨੂੰ ਪਤਾ ਸੀ ਇਹ ਮਾਂ ਪੁੱਤ ਦੇ ਵਿੱਚ ਦੀ ਗੱਲ ਹੈ ਤੇ ਕਿਸੇ ਤੀਜੇ ਨੂੰ ਦਖਲ ਨਹੀਂ ਦੇਣਾ ਚਾਹੀਦਾ। ਆਕਾਸ਼ ਦੀ ਪਤਨੀ ਨੇ ਹਰਜੀਤ ਕੌਰ ਦੇ ਮੋਢੇ ਤੇ ਹੱਥ ਰੱਖਿਆ, ਬੇਬੇ ਜੀ, ਤੁਸੀਂ ਜੋ ਵੇਖਿਆ ਉਹ ਦਰਦ ਅਸੀਂ ਮਹਿਸੂਸ ਨਹੀਂ ਕਰ ਸਕਦੇ, ਪਰ ਹਰ ਰਿਸ਼ਤੇ ਨੂੰ ਪਰਮਾਤਮਾ ਇੱਕ ਇਮਤਿਹਾਨ ਜ਼ਰੂਰ ਦਿੰਦਾ ਹੈ। ਸ਼ਾਇਦ ਇਹ ਉਹੀ ਇਮਤਿਹਾਨ ਹੈ। ਹਰਜੀਤ ਕੌਰ ਨੇ ਉਹਦੇ ਵੱਲ ਵੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਧੁੰਦਲਾਪਨ ਤੇ ਦਿਲ ਦੀ ਧੜਕਣ 'ਚ ਬੇਚੈਨੀ ਸੀ। ਹਰਭਜਨ ਸਿੰਘ ਹੌਲੀ-ਹੌਲੀ ਪੌੜੀਆਂ ਤੋਂ ਥੱਲੇ ਉਤਰੇ। ਉਹਨਾਂ ਦੇ ਕਦਮ ਭਾਰੀ ਹੋ ਚੁੱਕੇ ਸੀ। ਉਹਨਾਂ ਨੇ ਪ੍ਰਦੀਪ ਨੂੰ ਚੁੱਕਿਆ, ਪੁੱਤ, ਗਲਤੀਆਂ ਹੁੰਦੀਆਂ ਹਨ, ਪਰ ਗਲਤੀਆਂ ਨੂੰ ਸੁਧਾਰਨਾ ਸਭ ਤੋਂ ਵੱਡਾ ਧਰਮ ਹੈ। ਮੈਂ ਤੈਨੂੰ ਮਾਫ਼ ਕਰਦਾ ਹਾਂ। ਪਰ ਥੋੜ੍ਹੀ ਦੇਰ ਸੰਨਾਟਾ ਛਾ ਗਿਆ। ਅਸੀਂ ਹੁਣ ਤੇਰੇ ਘਰ ਨਹੀਂ ਰਹਾਂਗੇ। ਸਾਡੀ ਇੱਜ਼ਤ ਸਾਡੇ ਲਈ ਸਭ ਕੁਝ ਹੈ। ਤੇਰੀ ਜ਼ਿੰਦਗੀ ਹੈ, ਤੂੰ ਖੁਦ ਸੰਭਾਲ। ਸਾਡੀ ਜ਼ਿੰਦਗੀ ਅਸੀਂ ਸੰਭਾਲ ਲਵਾਂਗੇ। ਪ੍ਰਦੀਪ ਟੁੱਟ ਗਿਆ। ਉਹਨੂੰ ਲੱਗਾ ਮਾਫ਼ੀ ਤਾਂ ਮਿਲੀ, ਪਰ ਪਿਤਾ ਨੇ ਦਿਲ ਦਾ ਦਰਵਾਜ਼ਾ ਬੰਦ ਕਰ ਦਿੱਤਾ ਹੈ। ਹਰਜੀਤ ਕੌਰ ਨੇ ਗੱਡੀ ਦੀ ਚਾਬੀ ਹੱਥ ਵਿੱਚ ਫੜੀ ਹੋਈ ਸੀ। ਉਹਨਾਂ ਨੇ ਗੁਰਲੀਨ ਦਾ ਉਹਨਾਂ ਨੂੰ ਪੁਰਾਣਾ ਵਾਕਿਆ ਯਾਦ ਆਇਆ, ਤੇਰੀ ਔਕਾਤ ਨਹੀਂ ਕਾਰ 'ਚ ਬਹਿਣ ਦੀ। ਅੱਜ ਉਹ ਔਕਾਤ ਉਹਨਾਂ ਦੇ ਹੀ ਸਾਹਮਣੇ ਚਮਕ ਰਹੀ ਸੀ। ਹਰਜੀਤ ਕੌਰ ਨੇ ਪ੍ਰਦੀਪ ਵੱਲ ਵੇਖ ਕੇ ਕਿਹਾ, ਪੁੱਤ, ਅਸੀਂ ਪੈਸੇ ਨਹੀਂ ਦੇਵਾਂਗੇ, ਪਰ ਜੇ ਤੈਨੂੰ ਰਹਿਣ ਦੀ ਜ਼ਰੂਰਤ ਹੋਵੇ ਤਾਂ ਸਾਡੇ ਘਰ ਆ ਕੇ ਤੂੰ ਰਹਿ ਸਕਦਾ ਹੈ, ਪਰ ਦਿਲੋਂ ਨਹੀਂ, ਇੱਜ਼ਤ ਨਾਲ। ਪ੍ਰਦੀਪ ਰੋਂਦੇ ਹੋਏ ਬੋਲਿਆ, ਬੇਬੇ, ਇੱਕ ਮੌਕਾ ਹੋਰ ਦੇ ਦਿਓ, ਮੈਂ ਸਭ ਕੁਝ ਠੀਕ ਕਰ ਦੇਵਾਂਗਾ। ਹਰਜੀਤ ਕੌਰ ਦੀਆਂ ਅੱਖਾਂ ਭਰ ਆਈਆਂ। ਪੁੱਤ, ਅਸੀਂ ਮਾਂ ਪਿਓ ਹਾਂ, ਦਿਲ ਪੱਥਰ ਦਾ ਨਹੀਂ ਹੁੰਦਾ, ਪਰ ਭਰੋਸਾ ਟੁੱਟ ਜਾਵੇ ਤਾਂ ਉਹਨੂੰ ਜੋੜਨ ਵਿੱਚ ਸਮਾਂ ਲੱਗਦਾ ਹੈ। ਅਸੀਂ ਦੋਵੇਂ ਪਤੀ ਪਤਨੀ ਹੁਣ ਆਪਣੀ ਜ਼ਿੰਦਗੀ ਵਧੀਆ ਜੀ ਰਹੇ ਹਾਂ। ਪਹਿਲੀ ਵਾਰ ਅਸੀਂ ਆਪਣੀ ਖੁਸ਼ੀ ਵੇਖੀ ਹੈ। ਤੂੰ ਸਮਾਂ ਦੇ, ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ। ਪ੍ਰਦੀਪ ਨੇ ਸਿਰ ਝੁਕਾ ਲਿਆ। ਇਸੇ ਵਿੱਚ ਗੁਰਲੀਨ ਨੇ ਕਰਨ ਦੀ ਬਾਈਕ ਵੇਖ ਲਈ। ਇਹ ਬਾਈਕ? ਤਾਂ ਕਰਨ ਬੋਲਿਆ, ਬੇਬੇ ਨੇ ਦਿੱਤੀ ਹੈ ਮੈਨੂੰ, ਉਸ ਦਿਨ ਮਦਦ ਕੀਤੀ ਸੀ ਨਾ। ਗੁਰਲੀਨ ਜ਼ਮੀਨ ਤੇ ਬੈਠਦੀ ਹੋਈ ਬੋਲੀ, ਅਸੀਂ ਇੰਨਾ ਸਭ ਕੁਝ ਕੀਤਾ ਤੇ ਤੁਸੀਂ ਅੱਜ ਸਿਰਫ ਸਾਨੂੰ ਸਜ਼ਾ ਦੇ ਰਹੇ ਹੋ। ਹਰਜੀਤ ਕੌਰ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, ਨਹੀਂ ਪੁੱਤ, ਜੋ ਬੀਜਦੇ ਹਾਂ ਉਹੀ ਵੱਢਦੇ ਹਾਂ। ਕਿਸੇ ਨੂੰ ਨੀਵਾਂ ਵਿਖਾਓਗੇ ਤਾਂ ਰੱਬ ਤੁਹਾਨੂੰ ਵੀ ਨੀਵਾਂ ਵਿਖਾਊਗਾ। ਸੰਨਾਟਾ ਛਾ ਗਿਆ। ਹਰਜੀਤ ਕੌਰ ਤੇ ਹਰਭਜਨ ਸਿੰਘ ਕਾਰ ਵੱਲ ਵਧੇ। ਉਹਨਾਂ ਦੇ ਕਦਮ ਭਾਰੀ ਸੀ, ਪਰ ਮਜ਼ਬੂਤ ਫੈਸਲਾ ਸੀ। ਹਰਜੀਤ ਕੌਰ ਕਾਰ ਵਿੱਚ ਬੈਠਦੇ ਹੋਏ ਬੋਲੀ, ਚਲੋ ਜੀ, ਅੱਜ ਸਾਡੀ ਔਕਾਤ ਕਾਰ ਵਿੱਚ ਬੈਠਣ ਦੀ ਹੋ ਗਈ। ਇਹ ਸੁਣ ਕੇ ਹਰਭਜਨ ਸਿੰਘ ਮੁਸਕਰਾਏ, ਹਾਂ ਭਗਵਾਨੇ, ਹੁਣ ਅਸੀਂ ਆਪਣੀ ਜ਼ਿੰਦਗੀ ਦੇ ਖੁਦ ਮਾਲਕ ਹਾਂ। ਦੋਵੇਂ ਕਾਰ ਵਿੱਚ ਬੈਠੇ। ਆਕਾਸ਼ ਨੇ ਕਾਰ ਸਟਾਰਟ ਕੀਤੀ। ਗੱਡੀ ਹੌਲੀ-ਹੌਲੀ ਮੰਦਰ ਦੀਆਂ ਪੌੜੀਆਂ ਤੋਂ ਦੂਰ ਜਾਣ ਲੱਗੀ। ਪਿੱਛੇ ਪ੍ਰਦੀਪ ਤੇ ਗੁਰਲੀਨ ਹੱਥ ਜੋੜ ਕੇ ਖੜ੍ਹੇ ਸੀ। ਉਹਨਾਂ ਦਾ ਰੋਣਾ ਦੂਰ ਤੱਕ ਸੁਣਾਈ ਦੇ ਰਿਹਾ ਸੀ। ਪਰ ਹਰਜੀਤ ਕੌਰ ਨੇ ਅੱਜ ਪਹਿਲੀ ਵਾਰ ਆਪਣੀ ਮਮਤਾ ਤੋਂ ਜ਼ਿਆਦਾ ਆਪਣੇ ਆਤਮ ਸਨਮਾਨ ਨੂੰ ਜਗ੍ਹਾ ਦਿੱਤੀ ਸੀ। ਜਿਵੇਂ ਹੀ ਕਾਰ ਅੱਗੇ ਵਧੀ, ਆਕਾਸ਼ ਨੇ ਸ਼ੀਸ਼ੇ ਵਿੱਚ ਵੇਖਿਆ। ਇੱਕ ਬਜ਼ੁਰਗ ਸਾਧੂ ਉਹਨਾਂ ਨੂੰ ਹੱਥ ਦੇ ਰਿਹਾ ਸੀ।
ਆਕਾਸ਼ ਨੇ ਕਾਰ ਰੋਕੀ। ਹਰਭਜਨ ਸਿੰਘ ਉਸ ਸਾਧੂ ਦੇ ਕੋਲ ਉਤਰੇ। ਸਾਧੂ ਨੇ ਮੁਸਕਰਾਉਂਦੇ ਹੋਏ ਕਿਹਾ, ਪੁੱਤ, ਕਦੀ-ਕਦੀ ਫੈਸਲਾ ਇਨਸਾਨ ਦਾ ਨਹੀਂ, ਉਹਦੇ ਦਿਲ ਦਾ ਹੁੰਦਾ ਏ। ਤੂੰ ਜਿਹੜਾ ਰਸਤਾ ਚੁਣਿਆ ਏ, ਉਹ ਸਹੀ ਹੈ, ਪਰ ਕਹਾਣੀ ਪੂਰੀ ਨਹੀਂ ਹੋਈ। ਹਜੇ ਵੀ ਇੱਕ ਵੱਡਾ ਮੋੜ ਆਉਣਾ ਬਾਕੀ ਹੈ। ਇਹ ਸੁਣ ਕੇ ਹਰਜੀਤ ਕੌਰ ਤੇ ਉਹਨਾਂ ਦਾ ਪਤੀ ਦੋਵੇਂ ਇੱਕ ਦੂਜੇ ਵੱਲ ਵੇਖਣ ਲੱਗੇ। ਸਾਧੂ ਦੇ ਸ਼ਬਦ ਅਧੂਰੇ ਸੀ, ਪਰ ਆਉਣ ਵਾਲਾ ਭਵਿੱਖ ਪੂਰੀ ਤਰ੍ਹਾਂ ਬਦਲਣ ਵਾਲਾ ਸੀ। ਸਾਧੂ ਦੇ ਸ਼ਬਦ ਹਵਾ ਵਿੱਚ ਫੈਲ ਗਏ, ਕਹਾਣੀ ਪੂਰੀ ਨਹੀਂ ਹੋਈ ਹੈ, ਹਜੇ ਵੀ ਇੱਕ ਵੱਡਾ ਮੋੜ ਬਾਕੀ ਹੈ। ਹਰਭਜਨ ਸਿੰਘ ਤੇ ਹਰਜੀਤ ਕੌਰ ਕੁਝ ਨਾ ਕੁਝ ਬੋਲੇ, ਪਰ ਕਾਰ ਦੇ ਅੰਦਰ ਇੱਕ ਅਣਜਾਣੀ ਜਿਹੀ ਬੇਚੈਨੀ ਆ ਗਈ। ਆਕਾਸ਼ ਨੇ ਕਾਰ ਹੌਲੀ-ਹੌਲੀ ਅੱਗੇ ਵਧਾਈ। ਪਿੱਛੇ ਮੰਦਰ ਦੀਆਂ ਪੌੜੀਆਂ, ਪ੍ਰਦੀਪ ਤੇ ਗੁਰਲੀਨ ਦੀ ਰੋਂਦੀ ਹੋਈ ਸ਼ਕਲ ਧੁੰਦਲੇ ਹੁੰਦੇ ਜਾ ਰਹੇ ਸੀ। ਉਹਨਾਂ ਦਿਨਾਂ ਵਿੱਚ ਹਰਜੀਤ ਕੌਰ ਤੇ ਹਰਭਜਨ ਸਿੰਘ ਨੇ ਆਪਣੇ ਲਈ ਆਕਾਸ਼ ਦੇ ਘਰ ਦੇ ਕੋਲ ਹੀ ਕਲੋਨੀ ਵਿੱਚ ਇੱਕ ਛੋਟਾ ਜਿਹਾ ਸੌ ਗਜ਼ ਦਾ ਘਰ ਖਰੀਦ ਲਿਆ ਸੀ। ਇਸੇ ਘਰ ਵਿੱਚ ਹੁਣ ਉਹ ਕਾਰ ਲੈ ਕੇ ਪਹੁੰਚੇ। ਘਰ ਛੋਟਾ ਸੀ, ਪਰ ਸ਼ਾਂਤ, ਸਾਫ਼ ਤੇ ਆਪਣਾ ਸੀ। ਦਰਵਾਜ਼ੇ ਤੇ ਤੁਲਸੀ ਦਾ ਗਮਲਾ, ਅੰਦਰ ਇੱਕ ਛੋਟੀ ਜਿਹੀ ਰਸੋਈ ਤੇ ਇੱਕ ਕਮਰਾ ਜਿਹਦੇ ਵਿੱਚ ਨੀਲੀਆਂ ਦੀਵਾਰਾਂ ਸੀ। ਹਰਜੀਤ ਕੌਰ ਨੇ ਖੁਦ ਇਹ ਰੰਗ ਕਰਵਾਇਆ ਸੀ। ਇਹ ਹੁਣ ਸਾਡਾ ਹੈ, ਸਾਡਾ ਆਪਣਾ ਘਰ, ਹਰਭਜਨ ਸਿੰਘ ਨੇ ਮੁਸਕਰਾਉਂਦੇ ਹੋਏ ਕਿਹਾ। ਹਰਜੀਤ ਕੌਰ ਦੇ ਕਦਮ ਹਲਕੇ-ਹਲਕੇ ਲੱਗ ਰਹੇ ਸੀ, ਜਿਵੇਂ ਕਿਸੇ ਨੇ ਉਹਨਾਂ ਦੇ ਅੰਦਰ ਦੱਬਿਆ ਹੋਇਆ ਆਤਮ ਸਨਮਾਨ ਜਗਾ ਦਿੱਤਾ ਹੋਵੇ। ਮੰਦਰ ਦੀਆਂ ਪੌੜੀਆਂ ਤੋਂ ਉੱਠ ਕੇ ਉਹ ਦੋਵੇਂ ਚੁੱਪਚਾਪ ਪੈਦਲ ਤੁਰੇ ਜਾ ਰਹੇ ਸੀ। ਨਾ ਕੋਈ ਘਰ ਸੀ, ਨਾ ਪੈਸਾ, ਨਾ ਕਿਤੇ ਕੋਈ ਟਿਕਾਣਾ। ਗੁਰਲੀਨ ਨੇ ਰੋਂਦੇ ਹੋਏ ਕਿਹਾ, ਪ੍ਰਦੀਪ, ਆਪਾਂ ਕਿੱਥੇ ਜਾਵਾਂਗੇ? ਪ੍ਰਦੀਪ ਦੀ ਆਵਾਜ਼ ਟੁੱਟੀ ਹੋਈ ਸੀ, ਮੈਨੂੰ ਨਹੀਂ ਪਤਾ, ਪਰ ਅੱਜ ਮੈਂ ਸਮਝ ਗਿਆ ਹਾਂ, ਮਾਂ ਪਿਓ ਨੂੰ ਧੋਖਾ ਦੇਣਾ ਸਭ ਤੋਂ ਵੱਡਾ ਪਾਪ ਹੁੰਦਾ ਹੈ। ਉਹਨਾਂ ਨੇ ਇੱਕ ਕਿਰਾਏ ਦਾ ਕਮਰਾ ਲਿਆ। ਕਮਰਾ ਗੰਦਾ ਤੇ ਹਨੇਰਾ ਸੀ ਉਹਦੇ ਵਿੱਚ, ਪਰ ਇਹੋ ਹੁਣ ਉਹਨਾਂ ਦਾ ਟਿਕਾਣਾ ਸੀ। ਗੁਰਲੀਨ ਦੇ ਮਨ ਵਿੱਚ ਇੱਕ ਇੱਕ ਦ੍ਰਿਸ਼ ਆ ਰਿਹਾ ਸੀ, ਹਰਜੀਤ ਕੌਰ ਨੂੰ ਕਾਰ ਵਿੱਚ ਬਹਿਣ ਤੋਂ ਰੋਕਣਾ, ਉਹਨਾਂ ਨੂੰ ਗੇਟ ਤੇ ਖੜ੍ਹੇ ਕਰ ਦੇਣਾ ਤੇ ਬੇਇੱਜ਼ਤ ਕਰਨਾ। ਅੱਜ ਉਹੀ ਕਾਰ ਉਹਨਾਂ ਦੇ ਸਾਹਮਣੇ ਸੀ, ਪਰ ਉਹ ਦੂਰ ਖੜ੍ਹੇ ਵੇਖਣ ਨੂੰ ਮਜਬੂਰ ਸੀ। ਇੱਕ ਰਾਤ ਕਰੀਬ ਗਿਆਰਾਂ ਵਜੇ ਹਰਜੀਤ ਕੌਰ ਤੇ ਹਰਭਜਨ ਸਿੰਘ ਆਪਣੇ ਵਿਹੜੇ 'ਚ ਬੈਠੇ ਗੱਲਾਂ ਕਰ ਰਹੇ ਸੀ। ਉਦੋਂ ਹੀ ਦਰਵਾਜ਼ੇ ਤੇ ਜ਼ੋਰ-ਜ਼ੋਰ ਨਾਲ ਦਸਤਕ ਹੋਈ। ਖੜਕਾ ਸੁਣ ਕੇ ਹਰਭਜਨ ਸਿੰਘ ਚੌਂਕ ਗਏ। ਕੌਣ ਆਇਆ ਇੰਨੀ ਰਾਤ ਨੂੰ? ਉਹਨਾਂ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਕਰਨ ਖੜ੍ਹਾ ਸੀ, ਸਿਕਿਉਰਿਟੀ ਗਾਰਡ। ਉਹਦੀ ਹਾਲਤ ਵੇਖ ਕੇ ਦੋਵੇਂ ਡਰ ਗਏ। ਮਾਂ ਜੀ, ਛੇਤੀ ਚੱਲੋ, ਪ੍ਰਦੀਪ ਸਰ ਤੇ ਗੁਰਲੀਨ ਮੈਡਮ ਨੂੰ, ਉਹਦਾ ਗਲਾ ਭਰ ਗਿਆ, ਉਹਨਾਂ ਦੇ ਨਾਲ ਦੁਰਘਟਨਾ ਹੋ ਗਈ ਹੈ। ਹਰਜੀਤ ਕੌਰ ਦਾ ਦਿਲ ਜਿਵੇਂ ਰੁਕ ਜਿਹਾ ਗਿਆ। ਕੀ ਕੀ ਹਾਲ ਆ ਉਹਨਾਂ ਦਾ? ਮਾਂ ਜੀ, ਦੋਵਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਹੈ, ਹਾਲਤ ਨਾਜ਼ੁਕ ਹੈ। ਹਰਜੀਤ ਕੌਰ ਬਿਨਾਂ ਚੱਪਲ ਪਾਏ ਘਰੋਂ ਭੱਜ ਨਿਕਲੀ। ਹਰਭਜਨ ਸਿੰਘ ਤੁਰੰਤ ਕਾਰ ਲੈ ਕੇ ਆਏ। ਚੱਲ ਭਗਵਾਨੇ, ਚੱਲਦੇ ਆਂ। ਹਸਪਤਾਲ ਦੀ ਵਾਰਡ ਦੇ ਬਾਹਰ ਭੀੜ ਤੇ ਲੋਕਾਂ ਦਾ ਇਕੱਠ ਸੀ। ਹਰਜੀਤ ਕੌਰ ਦੌੜ ਕੇ ਉੱਥੇ ਪਹੁੰਚੀ। ਦੋਵੇਂ ਖੂਨ ਨਾਲ ਲੱਥ-ਪੱਥ ਹੋਏ ਪਏ ਸੀ। ਆਕਸੀਜਨ ਲੱਗੀ ਸੀ। ਡਾਕਟਰਾਂ ਦੀਆਂ ਤੇਜ਼ ਆਵਾਜ਼ਾਂ। ਗੁਰਲੀਨ ਦਰਦ ਨਾਲ ਤੜਫ ਰਹੀ ਸੀ ਤੇ ਬੋਲੀ, ਬੇਬੇ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਬਹੁਤ ਬੁਰਾ ਕੀਤਾ। ਹਰਜੀਤ ਕੌਰ ਨੇ ਉਹਦਾ ਹੱਥ ਫੜ ਲਿਆ। ਚੁੱਪ ਕਰ ਪੁੱਤ, ਕੁਝ ਨਹੀਂ ਬੋਲਣਾ। ਚਾਦਰ ਲੈ ਕੇ ਆਓ, ਠੰਡ ਲੱਗ ਰਹੀ ਗੁਰਲੀਨ ਨੂੰ। ਇਹ ਉਹੀ ਗੁਰਲੀਨ ਸੀ ਜਿਹਨੇ ਕਿਹਾ ਸੀ, ਤੇਰੀ ਔਕਾਤ ਨਹੀਂ ਕਾਰ ਵਿੱਚ ਬਹਿਣ ਦੀ। ਅੱਜ ਉਹੀ ਬਹੂ ਹਰਜੀਤ ਕੌਰ ਦੀ ਗੋਦ ਵਿੱਚ ਬੱਚਿਆਂ ਵਾਂਗ ਪਈ ਸੀ।
ਪ੍ਰਦੀਪ ਨੇ ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਮਾਂ, ਪਾਪਾ, ਅੱਜ ਸਾਨੂੰ ਸਮਝ ਆਇਆ, ਤੁਹਾਡੇ ਬਿਨਾਂ ਅਸੀਂ ਕੁਝ ਨਹੀਂ। ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਹਰਜੀਤ ਕੌਰ ਫੁੱਟ-ਫੁੱਟ ਕੇ ਰੋਣ ਲੱਗ ਪਈ। ਮਮਤਾ ਦਾ ਬੰਨ੍ਹ ਟੁੱਟ ਗਿਆ। ਡਾਕਟਰ ਨੇ ਕਿਹਾ, ਦੋਵਾਂ ਦੀ ਹਾਲਤ ਖਤਰੇ ਤੋਂ ਬਾਹਰ ਹੈ, ਪਰ ਕੁਝ ਦਿਨ ਇਹਨਾਂ ਨੂੰ ਹਸਪਤਾਲ ਰਹਿਣਾ ਪਊਗਾ। ਹਰਜੀਤ ਕੌਰ ਨੇ ਰੱਬ ਦਾ ਨਾਂ ਲਿਆ। ਉਹਨਾਂ ਨੇ ਆਪਣੇ ਪਤੀ ਦਾ ਹੱਥ ਫੜਿਆ। ਜੀ, ਆਪਾਂ ਇਹਨਾਂ ਨੂੰ ਆਪਣੇ ਘਰ ਲੈ ਚੱਲਦੇ ਹਾਂ। ਇਹ ਸਾਡੇ ਹੀ ਬੱਚੇ ਹਨ। ਗਲਤੀ ਹੋਈ ਤਾਂ ਕੀ ਹੋਇਆ? ਕੀ ਅਸੀਂ ਮਾਂ-ਪਿਓ ਨਹੀਂ ਰਹੇ? ਤਾਂ ਹਰਭਜਨ ਸਿੰਘ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, ਹਾਂ ਭਾਗਵਾਨੇ, ਸਾਡਾ ਹੀ ਖੂਨ ਹੈ, ਇਹ ਸਾਡੀ ਹੀ ਔਲਾਦ ਆ। ਇਹਨਾਂ ਨੂੰ ਹੁਣ ਦੂਰ ਨਹੀਂ ਰੱਖਿਆ ਜਾ ਸਕਦਾ। ਗਲਤੀ ਤੇ ਝਿੜਕ ਜ਼ਰੂਰ ਸਕਦੇ ਹਾਂ, ਪਰ ਦੂਰ ਨਹੀਂ ਕਰ ਸਕਦੇ ਬੱਚਿਆਂ ਨੂੰ। ਹਰਜੀਤ ਕੌਰ ਨੇ ਰਾਹਤ ਭਰਿਆ ਸਾਹ ਲਿਆ। ਉਹਨਾਂ ਦੇ ਚਿਹਰੇ ਤੇ ਸਾਲਾਂ ਪੁਰਾਣੀ ਮਾਂ ਵਾਲੀ ਮਮਤਾ ਜਾਗ ਪਈ। ਪ੍ਰਦੀਪ ਤੇ ਗੁਰਲੀਨ ਹੁਣ ਹਰਜੀਤ ਕੌਰ ਦੇ ਘਰ ਹੀ ਸੀ। ਦੋਵਾਂ ਨੇ ਆਪਣਾ ਵਿਹਾਰ ਪੂਰੀ ਤਰ੍ਹਾਂ ਬਦਲ ਲਿਆ ਸੀ। ਗੁਰਲੀਨ ਸਵੇਰੇ ਆਪਣੀ ਸੱਸ ਨਾਲ ਮੰਦਰ ਜਾਂਦੀ, ਪ੍ਰਦੀਪ ਆਪਣੇ ਪਾਪਾ ਦੇ ਪੈਰ ਘੁੱਟਦਾ। ਦੋਵੇਂ ਘਰ ਦੇ ਕੰਮ ਵਿੱਚ ਹੱਥ ਵਟਾਉਂਦੇ ਤੇ ਘਰ ਦਾ ਖਰਚਾ ਚਲਾਉਣ ਲਈ ਕੰਮ ਵੀ ਲੱਭਦੇ। ਹੁਣ ਹੰਕਾਰ ਉਹਨਾਂ ਵਿੱਚੋਂ ਪੂਰੀ ਤਰ੍ਹਾਂ ਖਤਮ ਹੋ ਚੁੱਕਾ ਸੀ। ਹਰਜੀਤ ਕੌਰ ਅਰਦਾਸਾਂ ਕਰਦੀ ਕਿ ਪਰਮਾਤਮਾ ਮੇਰੇ ਬੇਟੇ ਨੂੰ ਫਿਰ ਤੋਂ ਸਹੀ ਰਸਤੇ ਤੇ ਲੈ ਆਵੇ, ਤੇ ਲੱਗਦਾ ਸੀ ਅਰਦਾਸ ਸੁਣੀ ਗਈ। ਇੱਕ ਦਿਨ ਸ਼ਾਮ ਨੂੰ ਆਕਾਸ਼ ਘਰ ਆਇਆ ਤੇ ਬੋਲਿਆ, ਬਾਪੂ ਜੀ, ਮੇਰੀ ਦੁਕਾਨ ਤੇ ਇੱਕ ਨਵੀਂ ਪੋਸਟ ਨਿਕਲੀ ਆ। ਪ੍ਰਦੀਪ ਮਿਹਨਤ ਕਰਨ ਨੂੰ ਤਿਆਰ ਆ ਤੇ ਵੈਸੇ ਵੀ ਉਹਨੂੰ ਤੁਸੀਂ ਹੀ ਸਭ ਕੁਝ ਸਿਖਾਇਆ ਹੈ। ਉਸ ਤੋਂ ਬਿਹਤਰ ਕਰਮਚਾਰੀ ਹੋਰ ਕੌਣ ਹੋਵੇਗਾ? ਪ੍ਰਦੀਪ ਦੇ ਪਾਪਾ ਭਾਵੁਕ ਹੋ ਗਏ। ਆਕਾਸ਼, ਤੂੰ ਅੱਜ ਸਾਡੇ ਤੇ ਇੱਕ ਹੋਰ ਅਹਿਸਾਨ ਕਰ ਦਿੱਤਾ। ਪ੍ਰਦੀਪ ਤੁਰੰਤ ਆਕਾਸ਼ ਦੇ ਪੈਰਾਂ ਵਿੱਚ ਡਿੱਗ ਪਿਆ। ਭਰਾ, ਮੈਨੂੰ ਮਾਫ਼ ਕਰ ਦੇ। ਮੈਂ ਤੁਹਾਨੂੰ ਉਸ ਦਿਨ ਨਹੀਂ ਪਹਿਚਾਨਿਆ ਸੀ। ਆਕਾਸ਼ ਨੇ ਉਹਨੂੰ ਚੁੱਕਿਆ। ਗਲਤੀ ਦੁਬਾਰਾ ਨਾ ਦੁਹਰਾ। ਮੈਂ ਨਹੀਂ ਚਾਹੁੰਦਾ ਕਿ ਤੂੰ ਮੇਰੇ ਕਰਕੇ ਇੱਜ਼ਤ ਪਾਵੇਂ। ਮੈਂ ਚਾਹੁੰਦਾ ਹਾਂ ਕਿ ਤੂੰ ਖੁਦ ਆਪਣੀ ਇੱਜ਼ਤ ਬਣਾਵੇਂ। ਵਕਤ ਬੀਤਿਆ। ਪ੍ਰਦੀਪ ਨੇ ਫਿਰ ਤੋਂ ਮਿਹਨਤ ਸ਼ੁਰੂ ਕੀਤੀ। ਬਹੂ ਦਾ ਵਿਹਾਰ ਬਿਲਕੁਲ ਬਦਲ ਗਿਆ ਤੇ ਮਾਂ-ਪਿਓ ਨੇ ਦੋਵਾਂ ਨੂੰ ਆਪਣੇ ਪਿਆਰ ਤੇ ਸਲੀਕੇ ਨਾਲ ਸਵਾਰ ਦਿੱਤਾ। ਇੱਕ ਦਿਨ ਹਰਜੀਤ ਕੌਰ ਨੇ ਮੰਦਰ ਦੀਆਂ ਪੌੜੀਆਂ ਤੇ ਬੈਠ ਕੇ ਕਿਹਾ, ਪਰਮਾਤਮਾ, ਇਨਸਾਨ ਡਿੱਗਦਾ ਹੈ, ਟੁੱਟਦਾ ਹੈ, ਪਰ ਜੇ ਦਿਲ ਸਾਫ਼ ਹੋਵੇ ਤਾਂ ਉੱਠ ਵੀ ਜਾਂਦਾ ਹੈ। ਸਾਡਾ ਬੇਟਾ ਵਾਪਸ ਆ ਗਿਆ ਤੇ ਸਾਡੀ ਇੱਜ਼ਤ ਵੀ। ਬਸ ਹੁਣ ਹੋਰ ਕੀ ਚਾਹੀਦਾ ਹੈ? ਪ੍ਰਦੀਪ ਦੇ ਪਾਪਾ ਨੇ ਹੱਸਦੇ ਹੋਏ ਕਿਹਾ, ਤੇਰੇ ਨਾਲ ਇੱਕ ਲੰਬੀ ਜ਼ਿੰਦਗੀ ਚਾਹੀਦੀ ਆ ਭਾਗਵਾਨੇ ਮੈਨੂੰ, ਜਿਹਦੇ ਵਿੱਚ ਰਿਸ਼ਤਿਆਂ ਦੀ ਮੁਰੰਮਤ ਹੋਵੇ ਤੇ ਇੱਜ਼ਤ। ਆਕਾਸ਼ ਦੂਰ ਖੜ੍ਹਾ ਮੁਸਕਰਾ ਰਿਹਾ ਸੀ। ਉਹ ਜਾਣਦਾ ਸੀ ਇੱਕ ਪਰਿਵਾਰ ਟੁੱਟਣ ਤੋਂ ਬਚ ਗਿਆ ਹੈ ਤੇ ਇਹੋ ਸਭ ਤੋਂ ਵੱਡੀ ਜਿੱਤ ਹੁੰਦੀ ਹੈ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।